ਕਹਿ ਲਓ ਡ੍ਰੀਮ ਆ ਵੀ ਸਮੁੱਚੇ Punjab ਵਿੱਚ ਇਹ ਸੇਵਾ ਵਰਤੂਗੀ ਇੱਕ ਦਿਨ। ਇਹ ਸੇਵਾ ਦੇ ਵਿੱਚ ਦਾਣੇ ਪਾਣੀ ਦਾ ਲੰਗਰ ਵੀ ਆ, ਸਿਆਲ ਆ ਗਏ ਹੁਣ ਸ਼ਹੀਦੀ ਦਿਹਾੜੇ, ਹੁਣ ਕੱਪੜਿਆਂ ਦਾ ਲੰਗਰ ਰਹੂਗਾ। ਮੌਤ ਨੇ ਤਾਂ ਇੱਕ ਵਾਰ ਆਉਣਾ, ਭੁੱਖ ਨੇ ਦਿਨ 'ਚ ਤਿੰਨ ਵਾਰ ਆਉਣਾ। ਜਦੋਂ ਹਸਪੀਟਲਾਂ ਵਿੱਚ ਬਾਈ ਜੀ ਜਾ ਕੇ ਦੇਖਿਆ, ਜਿਹੜੇ ਸਿਵਲ ਹਸਪੀਟਲ ਨੇ ਨਾ, ਉੱਥੇ ਉਹੀ ਇਨਸਾਨ ਨੇ ਇਲਾਜ ਕਰਾਉਣਾ ਬਾਈ ਜਿਹਦੀ ਬਾਂਹ ਕਿਤੇ ਫੜੀ ਨਹੀਂ ਜਾਂਦੀ, ਕਿਉਂ ਕਰਕੇ ਜੇਬ 'ਚ ਪੈਸਾ ਹੀ ਨਹੀਂ ਹੁੰਦਾ ਕੋਈ, ਛਕਣਗੇ ਕਿੱਥੋਂ? ਸਾਡਾ ਵਿਰੋਧ ਬਹੁਤ ਹੁੰਦਾ ਇਸ ਗੱਲ ਤੋਂ ਕਿ ਲੰਗਰ ਤੁਸੀਂ ਇਕੱਲੇ ਸਿੱਖਾਂ ਨੂੰ ਹੀ ਛਕਾਓ, ਪਰ ਇਹ ਗੁਰੂ ਕਾ ਲੰਗਰ, ਇਹ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਦਰ ਹੈ, ਚਾਰੇ ਵਰਨਾਂ ਲਈ, ਚੌਹਾਂ ਲਈ ਸਾਂਝਾ ਦਰ ਆ।
ਲਗਾਤਾਰ ਪਿਛਲੇ 12 ਸਾਲਾਂ ਤੋਂ ਨੰਗੇ ਪੈਰ ਨੇ।
ਮੈਂ ਕੋਈ ਇਕੱਲਾ ਸਰੀਰ ਨਹੀਂਗਾ, ਇਹ ਸੰਗਤਾਂ ਦਾ ਕਾਰਜ ਹੈ ਜੀ ਤੇ ਸੰਗਤਾਂ ਹੀ ਕਰ ਰਹੀਆਂ ਨੇ। ਮਹਾਰਾਜ ਨੇ ਕਿਹਾ ਵੀ ਜੇ ਮੇਰੇ ਚਾਰ ਪੁੱਤ ਕੋਈ ਗੱਲ ਨਹੀਂ, ਮੇਰੇ ਕਈ ਹਜ਼ਾਰਾਂ ਲੱਖਾਂ ਪੁੱਤ ਜਿਉਂਦੇ ਨੇ, ਉਹਨਾਂ ਹਜ਼ਾਰਾਂ ਲੱਖਾਂ ਚੋਂ ਆਪਾਂ ਹੁੰਨੇ ਆ ਜੀ ਜਿਨ੍ਹਾਂ ਦੇ ਨਾਮ ਨਾਲ singh ਕੌਰ ਲੱਗਦਾ। ਜਿਹੜੀਆਂ ਗੱਲਾਂ ਤੁਹਾਡੀਆਂ ਬੈਠ ਕੇ ਹੱਲ ਹੁੰਦੀਆਂ, ਉੱਥੇ ਆਪਾਂ ਸ਼ਾਸਤਰ ਨਾ ਚਲਾਇਆ ਕਰੀਏ। ਕੋਈ ਹੁਣ ਆਪਣਾ ਡੇਰਾ ਸਥਾਨ ਨਹੀਂ ਹੈ। ਅੱਜ ਸੇਵਾ 3000 ਲੋਕਾਂ 'ਚ ਵਰਤ ਰਹੀ ਆ, ਆਉਣ ਵਾਲੇ ਸਮੇਂ 'ਚ 3 ਲੱਖ ਲੋਕਾਂ ਤੱਕ ਵਰਤੂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ABP Sanjha ਤੇ ਅੱਜ ਇਸ ਵੀਡੀਓ ਦੇ ਵਿੱਚ, ਇਸ ਇੰਟਰਵਿਊ ਦੇ ਵਿੱਚ ਅਸੀਂ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਉਸ ਰੂਹਾਨੀ ਸ਼ਖਸੀਅਤ ਦੇ ਨਾਲ ਜੋ ਪਿਛਲੇ 12 ਸਾਲਾਂ ਤੋਂ ਲਗਾਤਾਰ ਬਿਨ ਨਾਗਾ ਲੰਗਰ ਦੀ ਸੇਵਾ ਕਰ ਰਹੇ ਨੇ। ਲੰਗਰ ਹਸਪਤਾਲਾਂ ਦੇ ਵਿੱਚ ਪਹੁੰਚਾ ਰਹੇ ਨੇ ਤੇ ਉਹਨਾਂ ਲੋੜਵੰਦਾਂ ਤੱਕ ਪਹੁੰਚਾ ਰਹੇ ਨੇ ਜਿਨ੍ਹਾਂ ਕੋਲ ਭੋਜਨ ਨਹੀਂ ਹੈ, ਖਾਣ ਦੇ ਲਈ ਖਾਣਾ ਨਹੀਂ ਹੈ। ਅੱਜ ਤੁਹਾਡੀ ਅਸੀਂ ਮੁਲਾਕਾਤ ਕਰਾਉਣ ਜਾ ਰਹੇ ਹਾਂ ਜੱਸਾ singh ਜੀ ਦੇ ਨਾਲ। ਜੱਸਾ singh ਜੀ ਮੇਰੇ ਨਾਲ ਮੌਜੂਦ ਨੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।
ਜੱਸਾ singh ਜੀ, ਪਿਛਲੇ 12 ਸਾਲਾਂ ਤੋਂ ਤੁਸੀਂ ਲਗਾਤਾਰ ਲੰਗਰ ਦੀ ਸੇਵਾ ਕਰ ਰਹੇ ਹੋ। ਕਿੱਥੋਂ ਜਜ਼ਬਾ ਆਇਆ ਤੁਹਾਡੇ ਅੰਦਰ ਇਹ, ਕਿੱਥੋਂ ਇਹ ਮਨ 'ਚ ਆਇਆ ਕਿ ਲੰਗਰ ਦੀ ਸੇਵਾ ਸ਼ੁਰੂ ਕਰਨੀ ਆ ਔਰ ਪਿਛਲੇ ਲਗਾਤਾਰ 12 ਸਾਲਾਂ ਤੋਂ ਕਰ ਰਹੇ ਹੋ?
ਇਹ ਜਜ਼ਬਾ ਤਾਂ ਜੀ ਇਹ ਬਲੱਡ 'ਚ ਹੀ ਆਇਆ, ਇਹ ਤਾਂ ਜਜ਼ਬਾ ਤਾਂ ਖੂਨ 'ਚ ਹੀ ਆ ਜੋ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ। ਕਹਿੰਦੇ ਜਿਹਦੇ ਨਾਮ ਨਾਲ singh ਤੇ ਕੌਰ ਲੱਗੀ ਜਾਂਦਾ ਨਾ, ਬੜੇ ਵੱਡੇ ਭਾਗ ਨੇ ਜੋ ਕਿ ਬਖਸ਼ਿਸ਼ਾਂ ਨੇ, ਕਿਉਂ ਕਰਕੇ ਸਤਿਗੁਰੂ ਜੀ ਦੀਆਂ। ਅਸੀਂ ਬਈ ਜੀ ਲਾਣਿਆਂ 'ਚ ਸ਼ੁਰੂ ਤੋਂ ਨਾ, ਜਿਵੇਂ ਆਮ ਤੁਸੀਂ ਜਾਣਦੇ ਹੋ ਬਜ਼ੁਰਗਾਂ ਤੋਂ ਮੈਂ ਪਿੱਛੋਂ ਲੈ ਕੇ ਚੱਲਦਾ ਥੋੜ੍ਹਾ ਜਿਹਾ, ਜਿੱਥੋਂ ਇਹ ਚੀਜ਼ ਦੀ ਜੜ ਆ ਜੀ। ਸਾਡੇ ਬਜ਼ੁਰਗ, ਸਾਡੀ ਦਾਦੀ ਭਾਵੇਂ ਮੁਖਤਿਆਰ ਕੌਰ, ਦਾਦਾ ਗੁਰਦੇਵ singh, ਸਾਡੇ ਨਾਨਾ ਜਗਦੇਵ singh ਜੀ, ਇਹ ਸਾਡੇ ਪੁਰਖੇ ਸੀ ਜਿਹੜੇ ਨਾਨੀ ਸਾਡੀ ਚਰਨਜੀਤ ਕੌਰ, ਇਹ ਸਾਨੂੰ ਬਾਤਾਂ ਸੁਣਾਉਂਦੇ ਹੁੰਦੇ ਸੀ ਛੋਟੇ ਹੁੰਦੇ। ਲੋਰੀਆਂ ਨਹੀਂ ਹੁੰਦੀਆਂ ਜਦੋਂ ਬੱਚੇ, ਜਿਵੇਂ ਮੈਨੂੰ ਹਜੇ ਵੀ ਯਾਦ ਆ, ਮੈਂ 4 ਕੁ ਸਾਲ ਦਾ ਹੋਊਂਗਾ, ਜਦੋਂ ਰਾਤ ਨੂੰ ਆਹ ਦਿਨਾਂ 'ਚ ਉਹਨਾਂ ਨੇ ਕਹਿਣਾ ਪੁੱਤ ਇਹ ਉਹ ਦਿਨ ਚੱਲਦੇ ਆ, ਛੋਟੇ ਛੋਟੇ ਸਾਹਿਬਜ਼ਾਦੇ ਹੁੰਦੇ ਸੀਗੇ, ਉਹਨਾਂ ਨੇ ਇੰਨੀ ਉਮਰ ਦੇ ਵਿੱਚ ਨੀਹਾਂ ਵਿੱਚ ਚਿਣ ਕੇ ਉਹਨਾਂ ਦੀ ਸ਼ਹੀਦੀ ਹੋਈ ਆ। ਤਾਂ ਕਿਤੇ ਨਾ ਕਿਤੇ ਉਹ ਸਾਨੂੰ ਬਾਤਾਂ ਦੇ ਰੂਪ ਵਿੱਚ ਗੱਲਾਂ ਸੁਣਨੀਆਂ ਆ ਰਹੀਆਂ ਸੀ ਜ਼ਿਹਨ ਦੇ ਵਿੱਚ। ਸਵੇਰੇ ਉਹਨਾਂ ਨੇ ਕਹਿਣਾ ਪੁੱਤ ਨਿਤਨੇਮ ਕਰਿਆ ਕਰੋ, ਬਾਣੀ ਪੜ੍ਹਿਆ ਕਰੋ, ਗੁਰੂ ਘਰੇ ਜਾ ਕੇ ਸੇਵਾ ਕਰਿਆ ਕਰੋ। ਤਾਂ ਕਿਤੇ ਨਾ ਕਿਤੇ ਮਾਪਿਆਂ ਦੇ ਸੰਸਕਾਰ ਸਾਡੇ ਨਾਲ ਨਾਲ ਚੱਲਦੇ ਆ ਰਹੇ ਸੀ। ਜਿਵੇਂ ਜਿਵੇਂ ਜਦੋਂ ਤਕਰੀਬਨ ਅਸੀਂ, ਮੈਂ ਸ਼ੋਰਟ ਚੱਲਾਂ ਫਿਰ ਬਹੁਤ ਲੰਬੀ ਗੱਲਬਾਤ ਹੋ ਜਾਊਗੀ, 17 ਕੁ ਸਾਲ ਦੇ ਵਿੱਚ ਜਦੋਂ ਅਸੀਂ ਆਏ ਹਾਂ, ਇਹ ਸੇਵਾ ਜਿਹੜੀ ਏਕਤਾ ਮਿਸ਼ਨ ਸੰਸਥਾ ਆਪਣੀ, ਇਹ ਪਿਛਲੇ 12 ਸਾਲਾਂ ਤੋਂ ਹਸਪਤਾਲ ਨੇ ਜਿੰਨੇ ਵੀ ਮੋਗੇ ਦੇ, ਜਗਰਾਉਂ ਦੇ ਅਤੇ ਲੁਧਿਆਣੇ ਦੇ, ਜਾਂ ਉਹ ਲੋੜਵੰਦ ਪਰਿਵਾਰ ਨੇ ਜਿੱਥੇ ਚੁੱਲ੍ਹੇ ਬਲਣੋਂ ਹਟ ਗਏ, ਫਰੀਦਾ ਮੌਤੋਂ ਭੁੱਖ ਬੁਰੀ, ਰਾਤੀ ਸੁੱਤੇ ਖਾ ਸਵੇਰੇ ਫੇਰ ਖੜੀ। ਜਿਹੜੀ ਮੌਤ ਆ, ਇਹ ਭੁੱਖ ਨਾਲੋਂ ਵੀ ਬੁਰੀ ਚੀਜ਼ ਹੈ ਜੀ। ਮੌਤ ਨੇ ਤਾਂ ਇੱਕ ਵਾਰ ਆਉਣਾ, ਭੁੱਖ ਨੇ ਦਿਨ 'ਚ ਤਿੰਨ ਵਾਰ ਆਉਣਾ। ਇਹਨੇ ਤੁਹਾਡੇ ਤੋਂ ਭੁੱਖੇ ਭਗਤ ਨਾ ਕੀਜੈ, ਭੁੱਖਿਆਂ ਤਾਂ ਭਗਤੀ ਵੀ ਨਹੀਂ ਹੁੰਦੀ ਤੇ ਅੰਨ ਪਾਣੀ ਤੋਂ ਬਿਨਾਂ ਸਰੀਰ ਦਾ ਚੱਲਣਾ ਨਾਮੁਮਕਿਨ ਹੈ ਜੀ। ਅਸੀਂ ਜਾਣਦੇ ਸੀ, ਹਸਪੀਟਲਾਂ ਵਿੱਚ ਵਿਚਰਦੇ ਸੀ, ਜਾ ਕੇ ਜ਼ਮੀਨੀ ਹਾਲਾਤ ਵੇਖੇ ਹੋਏ ਸੀਗੇ, ਕਿਉਂ ਕਰਕੇ ਪਹਿਲੇ ਦਿਨ ਤੋਂ ਆਦਤ ਸੀ ਬਈ ਕਿਸੇ 'ਤੇ ਬਿਪਤਾ ਪਈ, ਕਿਸੇ ਨੂੰ ਕਦੇ ਭੀੜ ਪਈ, ਤਾਂ ਭਾਵੇਂ ਦਿਨ ਹੋਵੇ ਭਾਵੇਂ ਰਾਤ ਹੋਵੇ, ਅਸੀਂ ਕਦੇ ਟਾਈਮ ਨਹੀਂ ਵੇਖਦੇ ਹੁੰਦੇ, ਅਸੀਂ ਉਸੇ ਟਾਈਮ ਤੁਰ ਪੈਂਦੇ ਹੁੰਦੇ ਹਾਂ। ਅਸੀਂ ਰਾਤਾਂ ਨੂੰ ਜ਼ਿਆਦਾ ਤੁਰਦੇ ਹਾਂ, ਦਿਨੇ ਅਸੀਂ ਘੱਟ ਤੁਰਦੇ ਹੋਵਾਂਗੇ। ਜਦੋਂ ਹਸਪੀਟਲਾਂ ਵਿੱਚ ਬਾਈ ਜੀ ਜਾ ਕੇ ਦੇਖਿਆ, ਜਿਹੜੇ ਸਿਵਲ ਹਸਪੀਟਲ ਨੇ ਨਾ, ਉੱਥੇ ਉਹੀ ਇਨਸਾਨ ਨੇ ਇਲਾਜ ਕਰਾਉਣਾ ਬਾਈ ਜਿਹਦੀ ਬਾਂਹ ਕਿਤੇ ਫੜੀ ਨਹੀਂ ਜਾਂਦੀ। ਉਹਨਾਂ ਦੇ ਜਿਹੜੇ ਜ਼ਮੀਨੀ ਪੱਧਰ ਦੇ ਇੰਨੇ ਮਾੜੇ ਹਾਲਾਤ ਹੁੰਦੇ ਨੇ, ਉਹ ਤਿੰਨ ਤਿੰਨ ਚਾਰ ਚਾਰ ਦਿਨ ਦੇ ਦਾਖਲ ਹੁੰਦੇ ਆ ਤੇ ਉਹ ਦੁੱਧ ਦਾ ਗਲਾਸ ਖਰੀਦ ਕੇ, ਕਿਉਂ ਕਰਕੇ ਜੇਬ 'ਚ ਪੈਸਾ ਹੀ ਨਹੀਂ ਹੁੰਦਾ ਕੋਈ, ਛਕਣਗੇ ਕਿੱਥੋਂ? ਜਦੋਂ ਇਹ ਚੀਜ਼ਾਂ ਅਸੀਂ ਉੱਥੇ ਵੇਖ ਰਹੇ ਸੀ ਆਪਦੇ ਅੱਖੀਂ, ਫਿਰ ਇਹ ਮਨ ਦੇ ਵਿੱਚ ਵਿਚਾਰ ਚੱਲ ਰਿਹਾ ਸੀ ਵੀ ਹਸਪੀਟਲਾਂ ਵਿੱਚ ਬੜੀ ਲੋੜ ਆ। ਕਹਿੰਦੇ ਤਾਂ ਸਾਰੇ ਹੀ ਆ ਗੁਰੂ ਕਾ ਲੰਗਰ ਲੋੜਵੰਦਾਂ ਲਈ ਆ, ਪਰ ਇਹ ਵੀ ਇੱਕ ਸੱਚਾਈ ਆ ਬਾਈ ਜੀ, ਅੱਜ ਕੱਲ੍ਹ ਗੁਰੂ ਘਰਾਂ ਦੇ ਵਿੱਚੋਂ ਵੀ, ਸਾਰੇ ਨਹੀਂ ਮੈਂ ਕਹਿੰਦਾ, ਜ਼ਿਆਦਾਤਰ ਗੁਰੂ ਘਰਾਂ ਦੇ ਵਿੱਚੋਂ ਜੇ ਕੋਈ ਸਾਡਾ ਵੀਰ ਆ ਜੇ, ਕੋਈ ਝੁੱਗੀ ਝੌਂਪੜੀ ਵਾਲਾ ਆ ਜੇ ਜਾਂ ਕੋਈ ਵੈਸੇ ਆ ਜੇ ਇਸ ਤਰ੍ਹਾਂ ਦੀ ਰੂਹ ਬੱਚਾ, ਉਹਨੂੰ ਬਾਹੋਂ ਫੜ ਕੇ ਲੰਗਰ 'ਚੋਂ ਵੀ ਬਾਹਰ ਕੱਢ ਦਿੰਦੇ ਆ। ਮੈਂ ਆਪਦੀ ਅੱਖੀਂ ਵੇਖੀਆਂ ਗੱਲਾਂ, ਤਾਂ ਇਹ ਬੜਾ ਦੁੱਖ ਹੁੰਦਾ ਸੀ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਲੰਗਰ ਹੈ ਤਾਂ ਲੋੜਵੰਦਾਂ ਲਈ ਆ। ਆਪਾਂ ਅਕਸਰ ਗੱਲ ਕਰਦੇ ਹਾਂ, 20 ਰੁਪਇਆਂ ਦਾ ਲੰਗਰ ਆ ਜਿਹੜਾ ਅੱਜ ਸਮੁੱਚੇ ਜਗਤ ਵਿੱਚ ਵਰਤ ਰਿਹਾ ਏ, ਤੇ ਸਤਿਗੁਰੂ ਜੀ ਨੂੰ 20 ਰੁਪਇਆਂ ਦਾ, ਮਹਾਰਾਜ ਨੂੰ ਪਹਿਲੇ ਪਾਤਸ਼ਾਹ ਜੀ ਨੂੰ ਉਹਨਾਂ ਦੇ ਪਿਤਾ ਜੀ ਨੇ 20 ਰੁਪਏ ਦਿੱਤੇ ਸੀ ਵੀ ਕੋਈ ਵੀ ਬਿਜ਼ਨਸ ਕਰਨਾ ਆਪਣੀ ਜ਼ਿੰਦਗੀ ਦਾ। ਉਸ ਟਾਈਮ ਦੇ 20 ਰੁਪਏ ਬਹੁਤ ਵੈਲਿਊ ਰੱਖਦੇ ਸੀ। ਤਾਂ ਉਹਨਾਂ ਨੇ ਉਹ 20 ਰੁਪਏ ਭੁੱਖੇ ਸਾਧੂ ਸਾਡੇ ਮਹਾਂਪੁਰਸ਼ ਜਾ ਰਹੇ ਸੀਗੇ ਵੱਡੇ ਝੁੰਡ, ਜਿਵੇਂ ਝੁੰਡਾਂ ਦੇ ਰੂਪ ਵਿੱਚ ਪਹਿਲਾਂ ਬਈ BC ਕਹਿੰਦੇ ਹੁੰਦੇ ਸੀ, ਮਤਲਬ 20 ਸਾਲਾਂ ਬਾਅਦ ਜਿਹੜੇ ਬ੍ਰਹਮਚਾਰੀ ਨੇ, ਸਾਧੂ ਨੇ ਇਕੱਠੇ ਹੁੰਦੇ ਹੁੰਦੇ ਸੀ, ਇਹ ਉਹਨੂੰ ਕਹਿੰਦੇ ਸੀ BC ਲੱਗਦੀ ਹੈ। ਜਿਵੇਂ ਚਿੜੀਆਂ ਨਹੀਂ ਹੁੰਦੀਆਂ ਸੀ ਜੰਗਲ, ਉਹਦੇ ਵਿੱਚ ਇਹ ਬੈਠਦੇ ਹੁੰਦੇ ਸੀ ਸਾਰੇ। ਤਾਂ ਉਹ ਇਸ ਤਰ੍ਹਾਂ ਵਿਚਰ ਰਹੇ ਸੀਗੇ, ਤਾਂ ਗੁਰੂ ਸਾਹਿਬ ਜੀ ਨੇ ਵੇਖਿਆ ਉਹ ਭੁੱਖੇ ਸੀਗੇ, ਉਹਨਾਂ ਨੇ ਮਹਾਰਾਜ ਅੱਗੇ ਗੱਲ ਰੱਖੀ ਇਹ, ਤਾਂ ਗੁਰੂ ਸਾਹਿਬ ਜੀ ਨੇ ਉਹ ਜਿੰਨੀ ਅਮਾਨਤ ਸੀਗੀ ਉਹ ਸਾਰੀ ਉਹਨਾਂ ਵਿੱਚ ਲੰਗਰ ਲਾਤਾ ਸੀ, ਜਿੱਥੋਂ ਇਹ ਲੰਗਰ ਸ਼ੁਰੂ ਹੋਇਆ। ਇਹ ਗੱਲ ਸਾਡੇ ਲਈ ਬਹੁਤ ਜ਼ਰੂਰੀ ਹੈ, ਕਿਉਂ ਕਰਕੇ ਸਾਡਾ ਮੁੱਢ ਇਹੀ ਆ। ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਤਰਸ ਕਰਕੇ ਨਿਮਾਣਿਆਂ ਤੇ ਇਹ ਸੇਵਾ ਬਖਸ਼ੀ ਆ। ਸਾਡਾ ਵਿਰੋਧ ਬਹੁਤ ਹੁੰਦਾ ਇਸ ਗੱਲ ਤੋਂ ਕਿ ਲੰਗਰ ਤੁਸੀਂ ਇਕੱਲੇ ਸਿੱਖਾਂ ਨੂੰ ਹੀ ਛਕਾਓ, ਪਰ ਇਹ ਗੁਰੂ ਕਾ ਲੰਗਰ, ਇਹ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਦਰ ਆ, ਇਹ ਚਾਰੇ ਵਰਨਾਂ ਲਈ, ਚੌਹਾਂ ਲਈ ਸਾਂਝਾ ਦਰ ਆ, ਇੱਥੇ ਕਿਸੇ ਲਈ ਭੇਦਭਾਵ ਨਹੀਂ ਹੁੰਦਾ। ਇਸ ਲਈ ਇਹ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਜਾਤ ਪਾਤ ਦੇ ਵਖਰੇਵੇਂ ਤੋਂ ਇਹ ਨਿਸ਼ਕਾਮ ਇਨਸਾਨੀਅਤ ਲਈ ਸੇਵਾ ਚੱਲਦੀ ਆ। ਸਾਡੀ ਇਹੀ ਅਰਦਾਸ ਆ, ਸਾਨੂੰ ਜਿੰਨੇ ਸਾਹ ਬਖਸ਼ੇ ਆ ਸੱਚੇ ਪਾਤਸ਼ਾਹ ਨੇ, ਅਸੀਂ ਇਸ ਇਨਸਾਨੀਅਤ ਦੇ, ਇਸ ਦੇਸ਼ ਦੇ ਪੰਥ ਦੇ ਚਰਨਾਂ ਵਿੱਚ ਲਾ ਸਕੀਏ ਜੀ।
ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਜੱਸਾ ਸਿੰਘ ਪਿਛਲੇ 12 ਸਾਲਾਂ ਤੋਂ ਨੰਗੇ ਪੈਰ 24 ਘੰਟੇ ਸੱਤੋਂ ਦਿਨ ਲਗਾਤਾਰ ਪਿਛਲੇ 12 ਸਾਲਾਂ ਤੋਂ ਨੰਗੇ ਪੈਰ ਨੇ ਔਰ ਲੰਗਰ ਦੀ ਸੇਵਾ ਕਰ ਰਹੇ ਨੇ। ਨੰਗੇ ਪੈਰ ਹੋਣ ਦੇ ਪਿੱਛੇ, ਨੰਗੇ ਪੈਰ ਰਹਿਣ ਦੇ ਪਿੱਛੇ ਕੀ ਕਾਰਨ ਹੈ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਜੀ ਬਿਲਕੁਲ ਜੀ, ਜ਼ਰੂਰ। ਦੇਖੋ, ਨੰਗੇ ਪੈਰੀ ਰਹਿਣ ਨਾ ਤਾਂ ਕਿਸੇ ਨੇ ਸਾਨੂੰ ਕੰਪੈਲ ਕੀਤਾ ਸੀ, ਆਪਣੀ ਖੁਸ਼ੀ ਨਾਲ ਰਹਿੰਦੇ ਹਾਂ। ਸਾਡੇ ਲਈ ਬਾਈ ਜੀ ਇਹ ਜਿਹੜੀਆਂ ਗੱਡੀਆਂ ਨੇ, ਇਹ ਇੱਕ ਗੱਡੀਆਂ ਨਹੀਂ, ਇਹ ਚੱਲਦੇ ਫਿਰਦੇ ਅਸਥਾਨ ਨੇ।
ਇਹਨਾਂ ਗੱਡੀਆਂ ਦੇ ਵਿੱਚ ਰਹਿਤ ਬਹਿਤ ਰਹਿੰਦੀ ਆ, ਗੁਰੂ ਕੇ ਲੰਗਰ ਨੇ।
ਅਸੀਂ ਦਿਖਾ ਵੀ ਦਿੰਨੇ ਆ ਤਸਵੀਰਾਂ ਦੇ ਵਿੱਚ ਇਹ ਜੋ ਕਾਰ ਹੈ, ਇਸ ਦੇ ਵਿੱਚ ਹੀ ਲੰਗਰ ਭਰ ਕੇ ਲੈ ਕੇ ਆਉਂਦੇ ਨੇ ਵੀਰ ਜੀ ਔਰ ਜੋ ਲੋਕ ਹੈ ਉਹਨਾਂ ਦੀ ਸੇਵਾ ਕਰਦੇ ਨੇ, ਲੰਗਰ ਦੀ ਸੇਵਾ।
ਜੀ।
ਏਕਤਾ ਮਿਸ਼ਨ ਇਹਨਾਂ ਦੇ ਨਾਮ ਦੇ ਨਾਲ ਲੋਕਾਂ ਦੀ ਲੰਗਰ ਸੇਵਾ ਕੀਤੀ ਜਾਂਦੀ ਹੈ। ਹਸਪਤਾਲਾਂ ਦੇ ਵਿੱਚ ਲੰਗਰ ਪਹੁੰਚਾਇਆ ਜਾਂਦਾ ਹੈ, ਉਹਨਾਂ ਲੋਕਾਂ ਤੱਕ ਵੀ ਲੰਗਰ ਪਹੁੰਚਾਇਆ ਜਾਂਦਾ ਹੈ ਜਿਨ੍ਹਾਂ ਲੋਕਾਂ ਕੋਲ ਭੋਜਨ ਨਹੀਂ ਹੈ ਜਾਂ ਜਿਨ੍ਹਾਂ ਦੀ ਪਹੁੰਚ ਨਹੀਂ ਹੈ ਲੰਗਰ ਬਣਾਉਣ ਦੀ ਜਾਂ ਲੰਗਰ ਖਾਣ ਦੀ, ਰੋਟੀ ਨਹੀਂ ਬਣਾ ਸਕਦੇ, ਜੋ ਗਰੀਬ ਲੋਕ ਨੇ ਉਹਨਾਂ ਤੱਕ, ਬੇਸਹਾਰਾ ਲੋਕ ਨੇ ਉਹਨਾਂ ਤੱਕ ਲੰਗਰ ਪਹੁੰਚਾਇਆ ਜਾਂਦਾ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ। ਲਗਾਤਾਰ ਇਹ ਸੇਵਾ 12 ਸਾਲਾਂ ਤੋਂ ਚੱਲ ਰਹੀ ਹੈ ਔਰ ਜੱਸਾ ਸਿੰਘ ਜੀ ਲਗਾਤਾਰ ਕਰ ਰਹੇ ਨੇ। ਉਹਨਾਂ ਦੇ ਪਰਿਵਾਰ ਦੇ ਕਈ ਜੀ ਇਸ ਸੇਵਾ ਦੇ ਨਾਲ ਜੁੜੇ ਹੋਏ ਨੇ। ਜੱਸਾ ਸਿੰਘ ਜੀ, ਕਿਵੇਂ ਦਿਨ ਦੀ ਸ਼ੁਰੂਆਤ ਹੁੰਦੀ ਹੈ ਤੁਹਾਡੀ ਔਰ ਪਰਿਵਾਰ ਦਾ ਕੌਣ-ਕੌਣ ਹੈ ਇਸ ਸੇਵਾ ਦੇ ਨਾਲ ਜੁੜਿਆ ਹੋਇਆ?
ਦੇਖੋ ਜੀ, ਇਹ ਦਿਨ ਦੀ ਇਹ ਸੇਵਾ ਨਾ ਬਾਈ ਜੀ 24 ਘੰਟੇ ਚੱਕਰ ਚੱਲਦਾ ਹੀ ਰਹਿੰਦਾ। ਹੁਣ ਅਸੀਂ ਤਕਰੀਬਨ ਇਹ ਸਵੇਰੇ 4 ਵਜੇ ਸੇਵਾ ਆਰੰਭ ਹੋ ਜਾਂਦੀ ਹੈ। ਸੰਗਤ ਇਕੱਠੀ ਹੋਣੇ, ਸਵੇਰੇ ਪਰਿਵਾਰ ਨੇ ਸਾਰੇ ਨੇ, ਬੇਬੇ ਬਾਪੂ ਹੁਣਾਂ ਨੇ ਸੇਵਾ ਸ਼ੁਰੂ ਕਰ ਦੇਣੀ ਹੈ ਨਾ ਉੱਠ ਕੇ। ਜਿਹੜੀ ਸਾਡੀ ਸੇਵਾ ਦੀ ਸਮਾਪਤੀ ਆ ਬਾਈ ਜੀ, ਅਸੀਂ ਤਕਰੀਬਨ ਰਾਤ ਨੂੰ 1:30 ਵਜੇ ਵਾਪਸ ਪਹੁੰਚਦੇ ਹਾਂ ਆਪਣੇ ਪਿੰਡ, ਜੱਦੀ ਪਿੰਡ ਰੁੰਮੀ, ਜਿਹੜਾ ਆਪਣਾ ਮੇਨ ਹੈੱਡ ਆਫਿਸ ਆ। ਇੱਕ ਤੁਹਾਨੂੰ ਹੋਰ ਜਾਣਕਾਰੀ ਦੇਣੀ ਆ, ਮੈਂ ਕੋਈ ਇਕੱਲਾ ਸਰੀਰ ਨਹੀਂ ਗਾ, ਇਹ ਸੰਗਤਾਂ ਦਾ ਕਾਰਜ ਆ ਜੀ ਤੇ ਸੰਗਤਾਂ ਹੀ ਕਰ ਰਹੀਆਂ ਨੇ। ਸੋ ਮੈਂ ਕੋਈ ਮੀਡੀਆ ਸਾਹਮਣੇ ਜਾਂ ਤੁਹਾਨੂੰ ਇਕੱਲਾ ਦਿਸ ਰਿਹਾ, ਪਰ ਇਹ ਸੇਵਾ ਨਾਲ ਸਾਡੀਆਂ ਬੜੀਆਂ ਬੀਬੀਆਂ, ਸਾਡੀਆਂ ਭੈਣਾਂ, ਮਾਤਾਵਾਂ ਲੋਹਾਂ ਅੱਗੇ 6-6 ਘੰਟੇ ਬਹਿੰਦੀਆਂ ਨੇ ਬਾਈ ਜੀ, ਫੇਰ ਜਾ ਕੇ ਇਹ ਸਾਰਾ ਤਿਆਰ ਹੁੰਦਾ। ਇਹ 'ਚ ਖਿਚੜੀ ਵੀ ਹੁੰਦੀ ਆ, ਦਾਲ ਵੀ ਹੁੰਦਾ, ਦੁੱਧ ਵੀ ਆ ਤੇ ਪ੍ਰਸ਼ਾਦਾ ਵੀ। ਇਹ 3000 ਲੋਕਾਂ ਦਾ ਲੰਗਰ ਆ ਜੀ ਤੇ ਇਹਨੂੰ ਤਿਆਰ ਕਰਨ ਲਈ ਸਾਨੂੰ 6 ਘੰਟੇ ਲੱਗਦੇ ਆ। ਇਹ ਕਿਸੇ ਤਿਆਰ ਕਿਸੇ ਗੈਸ ਤੇ ਨਹੀਂ ਹੁੰਦਾ। ਇਹ ਸਾਰਾ ਲੰਗਰ ਲੱਕੜ ਦੀਆਂ ਜਿਹੜੀਆਂ ਲੱਕੜ ਦਾ ਬਾਲਣ ਹੁੰਦਾ ਉਹਨਾਂ ਤੇ ਤਿਆਰ ਹੁੰਦਾ। ਇਹ ਲੱਕੜ ਦੇ ਬਾਲਣ ਵਿੱਚ ਬਰਕਤ ਵੀ ਬਹੁਤ ਜ਼ਿਆਦਾ ਹੁੰਦੀ ਹੈ, ਇਹਦੇ ਵਿੱਚ ਤਪਸ਼ ਹੁੰਦੀ ਹੈ, ਇਹਦੇ 'ਚ ਤੱਤ ਵੀ ਜ਼ਿਆਦਾ ਹੁੰਦੇ ਆ। ਤੇ ਜੇ ਆਪਾਂ ਤਿਆਰ ਕਰਨ ਦੀ ਗੱਲ ਕਰੀਏ ਸਾਡੀਆਂ ਭੈਣਾਂ ਦੀ, ਇਹਦੇ ਵਿੱਚ ਬਹੁਤ ਪਿੰਡ ਨੇ। ਸਾਡਾ ਪਿੰਡ ਜੱਦੀ ਪਿੰਡ ਰੁੰਮੀ ਆ, ਜਗਰਾਉਂ ਤੋਂ ਰਾਏਕੋਟ 8 ਕਿਲੋਮੀਟਰ ਆ ਜਗਰਾਉਂ ਤੋਂ। ਅਰਸ਼ਦੀਪ ਸਿੰਘ ਨੇ ਤਿਆਰ ਬਰ ਤਿਆਰ ਇਸ ਤਰ੍ਹਾਂ ਬਾਣੇ 'ਚ ਰਹਿੰਦੇ ਨੇ, ਉਹ ਮੋਗਾ ਕਵਰ ਕਰਦੇ ਨੇ ਅਤੇ ਜਗਰਾਉਂ ਕਵਰ ਕਰਦੇ ਨੇ, ਨਾਲ ਸਾਡੇ ਬਾਪੂ ਜੀ ਹੁੰਦੇ ਨੇ। ਆਪਾਂ ludhiana ਕਵਰ ਕਰਦੇ ਹਾਂ, ਆਪਾਂ 1.25 ਲੱਖ ਹੀ ਰਹਿੰਦੇ ਹਾਂ ਜੀ। ਤੁਹਾਡੇ ਚਰਨਾਂ ਦੀ ਧੂੜ ਆ ਜੱਸਾ ਸਿੰਘ, ਬਾਕੀ ਸਾਰੀਆਂ ਸੰਗਤਾਂ ਨੇ ਜੋ ਰਲ ਮਿਲ ਕੇ ਸਾਡੇ ਨਾਲ ਸਾਥ ਦਿੰਦੀਆਂ ਨੇ। ਮਿਸ਼ਨ ਇੱਕੋ ਹੀ ਆ, ਮਨੋਰਥ ਇੱਕੋ ਹੀ ਆ ਵੀ ਜਿੰਨੇ ਮਹਾਰਾਜ ਨੇ ਸਵਾਸ ਬਖਸ਼ੇ ਆ, ਲੇਖੇ ਲਾਉਣੇ ਆ ਬਾਈ। ਸ਼ਹੀਦੀ ਦਿਹਾੜੇ ਚੱਲਦੇ ਆ ਜੀ। ਜਿਹੜੀ ਗੱਲ ਆਪਣੀ ਮੇਨ ਅੱਜ ਦੇ ਸਮੇਂ ਦੀ ਗੱਲ ਆ, ਜਿਹੜੀ ਮੈਂ ਨਹੀਂ ਰਹਿ ਸਕਦਾ ਕਰਨੋਂ, ਇਹ ਉਹ ਦਿਹਾੜੇ ਨੇ ਜਿਨ੍ਹਾਂ ਦਿਹਾੜਿਆਂ ਵਿੱਚ ਦਸਵੇਂ ਪਾਤਸ਼ਾਹ ਜੀ ਨੇ ਸਾਰਾ ਸਰਬੰਸ ਸਾਡੇ ਤੋਂ ਵਾਰਿਆ ਏ। ਸੋ ਸਾਰੇ ਮਹਿਸੂਸ ਕਰਗੇ ਉਹਨਾਂ ਦਿਨਾਂ ਨੂੰ। ਆਪਾਂ ਸਿਰਫ ਇਹ ਨਹੀਂ ਹੈਗਾ ਵੀ ਆਹ 7 ਦਿਨ ਹੀ ਸ਼ਹੀਦੀ ਦਿਹਾੜਿਆਂ ਨੂੰ ਯਾਦ ਕਰਾਂਗੇ ਤੇ ਬਾਅਦ ਚ ਆਪਾਂ ਭੁੱਲ ਜਾਂਦੇ ਹਾਂ। ਭੁੱਲਦੇ ਬਹੁਤ ਛੇਤੀ ਆਪਾਂ। ਜਿਵੇਂ ਸ਼ਮਸ਼ਾਨ ਘਾਟ ਵਿੱਚ ਕਿਸੇ ਦਾ ਅੰਤਮ ਸੰਸਕਾਰ ਹੋ ਰਿਹਾ ਹੁੰਦਾ ਨਾ ਜਦੋਂ, ਉਦੋਂ ਸਾਰਿਆਂ ਨੂੰ ਮੌਤ ਚੇਤੇ ਹੁੰਦੀ ਆ। ਜਦੋਂ ਬਾਈ ਜੀ ਸ਼ਮਸ਼ਾਨ ਘਾਟ 'ਚੋਂ ਆਪਾਂ ਬਾਹਰ ਆਉਂਦੇ ਆ, 15-20 ਮਿੰਟਾਂ ਬਾਅਦ 'ਚ ਥੋਟ ਬਦਲ ਜਾਂਦੇ ਆ, ਭੁੱਲ ਜਾਂਦੇ ਆਪਾਂ, ਉਦੋਂ ਆਪਾਂ ਨੂੰ ਯਾਦ ਹੁੰਦਾ। ਸੋ ਆਪਾਂ ਇਹ ਨਹੀਂ ਹੈਗਾ ਵੀ ਆਪਾਂ 7 ਦਿਨਾਂ 'ਚ ਹੀ ਸ਼ਹੀਦਾਂ ਨੂੰ ਯਾਦ ਕਰਨਾ।
ਸਿੱਖ ਧਰਮ ਦੇ ਵਿੱਚ 365 ਦਿਨ ਹੁੰਦੇ ਆ ਇੱਕ ਸਾਲ ਦੇ, ਤੇ 365 ਦਿਨ ਵਿੱਚ ਕੋਈ ਇਹੋ ਜਿਹਾ ਦਿਨ ਨਹੀਂ ਜਿੱਦੇ ਸ਼ਹਾਦਤ ਨਾ ਹੋਈ ਹੋਵੇ। ਹਰੇਕ ਦਿਨ ਹੀ ਸ਼ਹੀਦੀ ਦਿਹਾੜੇ ਨੇ। ਇਹ ਉਹ ਦਿਨ ਆ ਜਿੱਦੇ ਸਤਿਗੁਰ ਨੇ ਸਰਬੰਸ ਵਾਰਿਆ ਸਾਡੇ ਤੋਂ, ਸਾਡੇ ਲਈ ਵਾਰਿਆ ਸਤਿਗੁਰ ਨੇ। ਮਹਾਰਾਜ ਦਾ ਐਡਾ ਰਾਜ ਭਾਗ ਸੀ, ਗੁਰਤਾ ਗੱਦੀ ਤੇ ਮਹਾਰਾਜ ਬਿਰਾਜਮਾਨ ਸੀਗੇ। ਸਤਿਗੁਰ ਜੀ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਪਰ ਮਹਾਰਾਜ ਨੇ ਕਿਹਾ ਸੀ ਵੀ ਇੱਥੇ ਧੱਕਾ ਨਹੀਂ ਹੋਣਾ ਚਾਹੀਦਾ ਸਮਾਜ ਦੇ ਵਿੱਚ, ਭਾਵੇਂ ਆਪਣਾ ਸਰਬੰਸ ਲੇਖੇ ਲੱਗ ਜੇ। ਅੱਜ ਮੈਂ ਅਕਸਰ ਗੱਲ ਸੁਣ ਰਿਹਾ ਸੀ, ਕਹਿੰਦੇ ਵੀ ਇਹ ਸਿੱਖੀ ਦਾ ਜਿਹੜਾ ਸਕੂਲ ਆ ਨਾ ਜੀ, ਉਹ ਕਹਿੰਦੇ ਮੈਂ ਦੇਖਿਆ ਇਹ ਸਿੱਖੀ ਦੇ ਸਕੂਲ ਵਿੱਚ ਲੱਗਦੀ ਫੀਸ ਕੋਈ ਨਹੀਂ। ਅੱਛਾ, ਉਹ ਕਹਿੰਦੇ ਜਦੋਂ ਅੰਦਰ ਗਏ ਤਾਂ ਦੇਖਿਆ ਵੀ ਧੜਾਂ ਤੇ ਸੀਸ ਹੀ ਕੋਈ ਨਹੀਂ। ਇਹ ਤਾਂ ਉਹ ਕੌਮ ਆ ਜੀ ਜਿਹੜੇ ਬਿਨਾਂ ਧੜਾਂ ਤੋਂ, ਬਿਨਾਂ ਸੀਸ ਹੱਥ ਤੇ ਰੱਖ ਕੇ ਵੀ ਲੜੇ ਨੇ। ਜਿੱਦੇ ਸਰਬੰਸ ਵਾਰਨ ਦੀ ਲੋੜ ਆਈ, 7 ਤੇ 9 ਸਾਲ ਦੇ ਬੱਚੇ, ਮਹਾਰਾਜ ਦੇ ਬੱਚੇ ਕਹਿਣਾ ਮਾਫੀ ਚਾਹੁੰਦਾ, ਵੈਸੇ ਤਾਂ ਉਹ ਬਾਬੇ ਸੀ ਤਾਂ ਹੀ ਬਾਬਾ ਸ਼ਬਦ ਉਹਨਾਂ ਦੇ ਨਾਮ ਨਾਲ ਲੱਗਿਆ ਏ। 7-9 ਸਾਲ ਵਿੱਚ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ, ਪਰ ਉਹਨਾਂ ਨੇ ਕਿਹਾ ਸੀਗਾ ਵੀ ਸਾਡੇ ਦਾਦਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ ਬਚਨ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਸਿਰ ਨਹੀਂ ਦੇਣਾ ਭਾਵੇਂ ਸੀਸ ਲੱਗ ਜੇ, ਤੇ ਸੀਸ ਲਾਏ ਸਾਡੇ ਲਈ ਆ। ਅੱਜ ਆਪਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਮਿੱਠਿਆਂ ਦੇ ਲੰਗਰ ਨਹੀਂ ਲਾਉਣੇ ਚਾਹੀਦੇ। ਮਹਿਸੂਸ ਕਰਕੇ ਸਾਡੇ ਸਾਹਿਬਜ਼ਾਦੇ ਸ਼ਹੀਦ ਹੋਏ ਆ। ਜਦੋਂ ਆਪਣੇ ਘਰਾਂ ਵਿੱਚ ਕੋਈ ਧੀ ਪੁੱਤ ਜਾਂ ਪਿੰਡਾਂ ਦੇ ਵਿੱਚ ਤੁਸੀਂ ਪ੍ਰੈਕਟੀਕਲ ਵੇਖੋ, ਕਿਸੇ ਦਾ ਜਵਾਨ ਪੁੱਤ ਬਾਈ ਚੜ੍ਹਾਈ ਕੱਢ ਜੇ ਨਾ ਪਿੰਡ ਦੇ ਵਿੱਚੋਂ, 15-20 ਦਿਨ ਪਿੰਡ 'ਚ ਕਿਸੇ ਨੂੰ ਪ੍ਰਸ਼ਾਦਾ ਨਹੀਂ ਸਵਾਦ ਲੱਗਦਾ। ਤੇ ਇਹ ਤਾਂ ਸਾਡੇ ਸਾਹਿਬਜ਼ਾਦੇ ਸੀਗੇ ਜਿਨ੍ਹਾਂ ਨੇ ਸਾਡੇ ਲਈ ਆਪਣਾ ਪੋਟਾ ਪੋਟਾ ਸ਼ਿੰਗਾਰ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਦਸਵੇਂ ਪਾਤਸ਼ਾਹ ਜੀ ਦੇ ਵੱਡੇ ਪੁੱਤਰ ਨੇ, ਚਮਕੌਰ ਦੀ ਜੰਗ 'ਚ ਸ਼ਹੀਦ ਹੋਏ ਨੇ। ਤੇ ਬਾਬਾ ਅਜੀਤ ਸਿੰਘ ਜੀ ਦੇ ਸਰੀਰ ਤੇ ਅੱਜ ਤੱਕ ਵਰਲਡ ਦੇ ਵਿੱਚ ਸਭ ਤੋਂ ਵੱਧ ਫੱਟ ਲੱਗੇ ਨੇ, ਐਡੇ ਕਿਸੇ ਸੂਰਮੇ ਦੇ ਸਰੀਰ ਤੇ ਫੱਟ ਨਹੀਂ ਲੱਗੇ। ਬਾਬਾ ਜੁਝਾਰ ਸਿੰਘ ਜੀ ਨਾਬਾਲਗ ਸੀਗੇ, ਨਾਬਾਲਗ ਸੀਗੇ। ਜੇ ਆਪਾਂ ਵੈਸੇ ਗੱਲ ਕਰੀਏ ਛੱਤਰੀ ਧਰਮ ਦੇ ਅਨੁਸਾਰ ਜੰਗ ਨਹੀਂ ਕਰ ਸਕਦੇ ਸੀ ਉਹ 18 ਸਾਲ ਤੋਂ ਘੱਟ ਉਮਰ ਦੇ, ਪਰ ਦਸਵੇਂ ਪਾਤਸ਼ਾਹ ਜੀ ਨੂੰ ਉਹਨਾਂ ਨੇ ਆਪ ਆ ਕੇ ਕਿਹਾ ਸੀ, ਸਤਿਗੁਰੂ ਜੀ ਮੈਂ ਵੀ ਸ਼ਹਾਦਤ ਦੇਣੀ ਆ। ਮਹਾਰਾਜ ਕਹਿੰਦੇ ਵੀ ਅੱਜ ਤੁਸੀਂ ਆਪ ਮੰਗੀ ਪੁੱਤ ਸ਼ਹੀਦੀ, ਮੇਰਾ ਵੀ ਸੀਨਾ ਚੌੜਾ ਹੋ ਗਿਆ। ਮਹਾਰਾਜ ਨੇ ਆਪਣੇ ਕਮਰ ਕਸ ਦਾ ਸ਼ਸਤਰ ਦਿੱਤਾ। ਬਾਬਾ ਜੁਝਾਰ ਸਿੰਘ ਜੀ ਪੰਜ ਸਿੰਘਾਂ ਦੇ ਜਥੇ ਸਮੇਤ ਚਮਕੌਰ ਦੀ ਗੜ੍ਹੀ ਆ ਜੀ, 10 ਲੱਖ ਫੌਜ ਆ ਤੇ 40 ਸਿੰਘ ਆ ਪਾਤਸ਼ਾਹ ਜੀ ਨਾਲ। ਇਹੋ ਜਿਹਾ ਯੁੱਧ ਕਦੇ ਹੋਇਆ ਨਹੀਂ ਵਰਲਡ ਦੇ ਵਿੱਚ। ਤੇ ਇੰਨਾ ਪ੍ਰਭਾਵ ਸੀਗਾ ਦਸਵੇਂ ਪਾਤਸ਼ਾਹ ਜੀ ਦਾ, ਜਿੰਨਾ ਟਾਈਮ ਇੱਕ ਵੀ ਸਿੰਘ ਗੜ੍ਹੀ ਦੇ ਵਿੱਚ ਜਿਉਂਦਾ ਰਿਹਾ, 10 ਲੱਖ ਫੌਜ ਦੇ ਵਿੱਚੋਂ ਗੜ੍ਹੀ ਦੇ ਅੰਦਰ ਕੋਈ ਐਂਟਰ ਨਹੀਂ ਕਰ ਸਕਿਆ ਸੀ। ਇਹ ਸੀ ਸਿੰਘਾਂ ਦਾ ਤਪ ਤੇਜ। ਅੱਜ ਕੱਲ੍ਹ ਆਪਾਂ ਕਹਿ ਦਿੰਦੇ ਆ ਜੀ ਦਸਵੇਂ ਪਾਤਸ਼ਾਹ ਜੀ ਤਾਂ ਤਾੜੀ ਮਾਰ ਕੇ ਉੱਥੋਂ ਜੰਗ ਦੇ ਵਿੱਚੋਂ ਨਿਕਲ ਗਏ, ਆਏਂ ਨਹੀਂ ਨਿਕਲਿਆ ਜਾਂਦਾ ਹੁੰਦਾ। 1000 2000 ਬੰਦੇ ਦਾ ਘੇਰਾ ਨਹੀਂ ਤੋੜਿਆ ਜਾਂਦਾ ਹੁੰਦਾ, 10 ਲੱਖ ਦਾ ਘੇਰਾ ਏ ਸਤਿਗੁਰੂ ਜੀ ਦੇ ਸਾਹਮਣੇ। ਪਰ ਮਹਾਰਾਜ ਦਾ 14 ਜੰਗਾਂ ਲੜੀਆਂ ਸੀ ਗੁਰੂ ਸਾਹਿਬ ਜੀ ਨੇ, 14 ਦੀਆਂ 14 ਜੰਗਾਂ ਜਿੱਤੀਆਂ ਸੀ। ਉਸ ਟਾਈਮ ਦੀਆਂ ਹਕੂਮਤਾਂ ਵਿੱਚ, ਵਰਲਡ ਦੇ ਵਿੱਚ ਭੈ ਖਾਂਦੇ ਸੀ ਸਤਿਗੁਰ ਤੋਂ, ਬਈ ਇਹ ਤਾਂ 200-400 ਸਿੰਘਾਂ ਦੇ ਜਥੇ ਨਾਲ ਲੱਖਾਂ ਫੌਜਾਂ ਨੂੰ ਮਾਰ ਲੈਂਦੇ ਨੇ। ਐਡਾ ਪ੍ਰਭਾਵ ਸੀ। ਅਸੀਂ ਉਹਨਾਂ ਦੀ ਅੰਸ਼ ਵੰਸ਼ ਹਾਂ, ਆਪਾਂ ਉਹਨਾਂ ਦੇ ਧੀਆਂ ਪੁੱਤਰ ਹਾਂ। ਗੁਰੂ ਸਾਹਿਬ ਜੀ ਨੇ ਕਿਹਾ ਹੀ ਸੀ, ਮਹਾਰਾਜ ਨੇ ਕਿਹਾ ਸੀਗਾ, ਔਰੰਗਜ਼ੇਬ ਨੂੰ ਕਿਹਾ ਪਾਤਸ਼ਾਹ ਜੀ, ਔਰੰਗਜ਼ੇਬ ਨੂੰ ਸਤਿਗੁਰੂ ਜੀ ਕਹਿੰਦੇ ਕੀ ਹੋ ਗਿਆ, ਤੂੰ ਮੇਰੇ ਚਾਰ ਪੁੱਤ ਮਾਰ ਕੇ ਸ਼ਹੀਦ ਕਰਕੇ ਤੂੰ ਕੀ ਸਮਝਦਾ ਵੀ ਤੂੰ ਜੰਗ ਜਿੱਤ ਗਿਆ?
ਮਹਾਰਾਜ ਕਹਿੰਦੇ ਮੇਰਾ ਪੰਜਵਾਂ ਪੁੱਤ ਕੁੰਡਲੀਆ ਖਾਲਸਾ ਹਜੇ ਜਿਉਂਦਾ ਏ ਤੇ ਤੋਂ ਹਿਸਾਬ ਲਊਗਾ ਕੱਲੀ ਕੱਲੀ ਗੱਲ ਦਾ। ਤੇ ਅੱਜ ਵੀ ਮਹਾਰਾਜ ਨੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਮਹਾਰਾਜ ਨੇ ਕਿਹਾ ਵੀ ਜੇ ਮੇਰੇ ਚਾਰ ਪੁੱਤ ਕੋਈ ਗੱਲ ਨਹੀਂ, ਮੇਰੇ ਕਈ ਹਜ਼ਾਰਾਂ ਲੱਖਾਂ ਪੁੱਤ ਜਿਉਂਦੇ ਨੇ, ਉਹਨਾਂ ਹਜ਼ਾਰਾਂ ਲੱਖਾਂ ਚੋਂ ਆਪਾਂ ਹੁੰਨੇ ਆ ਜੀ ਜਿਨ੍ਹਾਂ ਦੇ ਨਾਮ ਨਾਲ ਸਿੰਘ ਕੌਰ ਲੱਗਦਾ। ਸੋ ਜ਼ਰੂਰ ਇਹ ਗੱਲ ਨੂੰ ਵਿਚਾਰੀਏ, ਆਪਣੇ ਪੁਰਖਿਆਂ ਨੂੰ ਯਾਦ ਕਰੀਏ। ਸ਼ਹੀਦੀ ਦਿਹਾੜਿਆਂ ਤੇ ਫਤਿਹਗੜ੍ਹ ਸਾਹਿਬ ਸਭਾ ਤੇ ਜਾਣਾ, ਐਂਪ ਬੇਸ ਲਾ ਕੇ ਜਾਂਦੇ ਆਪਾਂ, ਗਾਣੇ ਲਾ ਲਾ ਨਾ ਜਾਈਏ। ਮੇਰੇ ਪਿਆਰੇ ਵੀਰੋ, ਤੁਸੀਂ ਤੁਹਾਡਾ ਸਭ ਤੋਂ ਮੈਂ ਛੋਟਾ ਵੀਰ ਹਾਂ, ਪਰ ਉੱਥੇ ਵਾਰਾਂ ਲਾ ਕੇ ਜਾਓ, ਸਾਹਿਬਜ਼ਾਦਿਆਂ ਦੀ ਕਥਾ ਲਾ ਕੇ ਜਾਓ, ਉਹ ਮਹਿਸੂਸ ਕਰੋ ਵੀ ਕਿਵੇਂ ਉਹਨਾਂ ਨੇ ਸ਼ਹਾਦਤ ਦਿੱਤੀ ਹੋਣੀ ਆ। ਸੋ ਇਹ ਗੱਲਾਂ ਤੋਂ ਆਪਾਂ ਗੁਰੇਜ਼ ਕਰੀਏ, ਆਪਾਂ ਉਹਨਾਂ ਦੇ ਵੰਸ਼ ਹਾਂ, ਆਪਾਂ ਉਹਨਾਂ ਦੀ ਗਾਂਹ ਸਲਤਨਤ ਹਾਂ, ਜੇ ਆਪਾਂ ਇਹ ਗੱਲਾਂ ਕੀ ਸਮਾਜ ਨੂੰ ਆਪਾਂ ਦੱਸਾਂਗੇ। ਸੋ ਬੇਨਤੀ ਹੈ ਵੀਰੋ, ਫਤਿਹਗੜ੍ਹ ਸਾਹਿਬ ਸਭਾ ਤੇ ਜਾਣਾ, ਉੱਥੇ ਜਾ ਕੇ ਮਹਿਸੂਸ ਕਰੋ, ਬਾਣੀ ਪੜ੍ਹੋ ਜਾ ਕੇ, ਉਹ ਨੀਹਾਂ ਦੇ ਕੋਲੇ ਬੈਠੋ ਉੱਥੇ 1.5-2 ਘੰਟੇ ਜਾਪ ਕਰੋ ਵੀ ਸਾਨੂੰ ਵੀ ਸਮੱਤ ਬਖਸ਼ੋ, ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਬੇਨਤੀ ਕਰੋ ਸਾਨੂੰ ਵੀ ਕਿਣਕਾ ਮਿਲ ਜੇ ਉਹਨਾਂ ਦੇ ਚਰਨਾਂ ਦੀ ਧੂੜ, ਆਪਣਾ ਜੀਵਨ ਸਫਲ ਹੋ ਜੇ। ਆਪਾਂ ਵੀ ਆਪਣੇ ਪੁਰਖਿਆਂ ਨੂੰ ਯਾਦ ਕਰਕੇ ਅੱਜ Punjab ਨੂੰ ਲੋੜ ਆ ਆਪਣੀ। ਉਹ ਸਮਾਂ ਨਹੀਂ ਹੈਗਾ ਆਪਾਂ ਨੂੰ। ਦਸਵੇਂ ਪਾਤਸ਼ਾਹ ਜੀ ਨੇ ਇਹ ਨਹੀਂ ਕਿਹਾ ਵੀ ਤੁਸੀਂ ਵੜ ਕੇ ਕਮਰਿਆਂ ਦੇ ਵਿੱਚ ਬਹਿ ਜਾਓ ਤੇ ਬਾਹਰ ਭਾਵੇਂ ਜ਼ੁਲਮ ਹੋਈ ਜਾਂਦਾ। ਆਪਣੇ ਉਹ ਕਿਰਦਾਰ ਨਹੀਂ, ਆਪਣੇ ਸੰਤ ਸਿਪਾਹੀ ਦੇ ਕਿਰਦਾਰ ਆ। ਜੇ ਘਰੇ ਸਵੇਰੇ ਸਿੰਘ ਨਿਤਨੇਮ ਕਰੀ ਜਾਂਦਾ ਤਾਂ ਸੰਤ ਆ, ਜਦੋਂ ਘਰੋਂ ਤਿਆਰ ਬਰ ਤਿਆਰ ਹੋ ਕੇ ਬਾਹਰ ਨਿਕਲਦਾ ਤਾਂ ਸਿਪਾਹੀ ਆ। ਸ਼ਾਸਤਰ ਬਿਨਾਂ ਸ਼ਾਸਤਰਾਂ ਕੇ ਸਿੰਘ ਨਰੰਗ ਭੇੜ ਜਾਨੋ, ਸ਼ਾਸਤਰ ਧਰਮ ਦੀ ਰੱਖਿਆ ਲਈ ਹੁੰਦੇ ਆ, ਹਵਾ ਕਰਨ ਲਈ ਨਹੀਂ। ਸੋ ਜਿਹੜੇ ਵੀ ਸਿੰਘ ਬਾਣੇ 'ਚ ਤਿਆਰ ਬਰ ਤਿਆਰ ਰਹਿੰਦੇ ਹੋ, ਜ਼ਰੂਰ ਇੰਨੀ ਗੱਲ ਦਾ ਤੁਹਾਡਾ ਕਿਰਦਾਰ ਬੜਾ ਉੱਚਾ। ਆਪਣੇ ਕਿਰਦਾਰ ਨੂੰ ਆਪ ਨਹੀਂ ਸਿੱਟਣਾ ਆਪਾਂ। ਜਿਹੜੀਆਂ ਗੱਲਾਂ ਤੁਹਾਡੀਆਂ ਬੈਠ ਕੇ ਹੱਲ ਹੁੰਦੀਆਂ, ਉੱਥੇ ਆਪਾਂ ਸ਼ਾਸਤਰ ਨਾ ਚਲਾਇਆ ਕਰੀਏ। ਬਹਿ ਕੇ ਹੱਲ ਹੋ ਜਾਂਦੇ ਆ ਬਹੁਤ ਗੱਲਾਂ ਦੇ। ਸ਼ਾਸਤਰਾਂ ਦੀ ਜਿੱਥੇ ਲੋੜ ਆ, ਸ਼ਾਸਤਰ ਉੱਥੇ ਯੂਜ਼ ਕਰਨੇ ਚਾਹੀਦੇ ਆ। ਨਿੱਕੀਆਂ ਨਿੱਕੀਆਂ ਗੱਲਾਂ ਨੂੰ ਆਪਾਂ ਬਹਿ ਕੇ ਨਿਬੇੜ ਸਕਦੇ ਆ। ਐਵੇਂ ਆਪਾਂ ਆਪਣਾ ਦਿਖਾਵਾ ਆਪਣੀ ਕੌਮ ਦਾ ਆਪਾਂ ਆਪ ਨਹੀਂ ਜਲੂਸ ਕੱਢਣਾ। ਸੋ ਮੈਂ ਤੁਹਾਡੇ ਹੈ ਤਾਂ ਚਰਨਾਂ ਦੀ ਧੂੜ ਆ, ਬਸ ਬੇਨਤੀਆਂ ਸੀਗੀਆਂ। ਇਸ ਪਲੇਟਫਾਰਮ ਤੇ ਮੇਰਾ ਹੱਕ ਬਣਦਾ, ਜੇ ਮੈਂ ਇਸ ਦੁਨੀਆ 'ਚ ਦਸਵੇਂ ਪਾਤਸ਼ਾਹ ਜੀ ਦਾ ਸਿੰਘ ਹੋ ਕੇ ਵਿਚਰ ਰਿਹਾ ਤਾਂ ਇਹ ਕੁਛ ਬੇਨਤੀਆਂ ਸੀ ਜਿਹੜੀਆਂ ਮੈਂ ਸੰਗਤ ਅੱਗੇ ਰੱਖਣੀਆਂ ਚਾਹੁੰਦਾ ਸੀ। ਤੁਹਾਡਾ ਧੰਨਵਾਦ, ਸਾਡੇ ਵੱਲੋਂ ਜੀ ਆਇਆਂ ਨੂੰ ਬਾਈ ਜੀ, ਤੁਸੀਂ ਆਏ, ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਕੋਈ ਹੋਰ ਵੀ ਵਿਚਾਰ ਹੋਵੇ ਤਾਂ ਤੁਸੀਂ ਜ਼ਰੂਰ ਕਰ ਸਕਦੇ ਹੋ।
ਲਗਾਤਾਰ ਇਹ ਲੰਗਰ ਦੀ ਸੇਵਾ ਜਾਰੀ ਰਹੂਗੀ ਇਸੇ ਤਰ੍ਹਾਂ ਹੀ?
ਬਾਈ ਜੀ, ਇਹ ਤਾਂ ਮਹਾਰਾਜ ਕਹਿੰਦੇ ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ। ਸਾਡਾ ਤਾਂ ਸਿਦਕ ਤੇ ਭਰੋਸਾ ਬਾਈ ਜੀ, ਇੱਕ ਦਿਨ ਇਹੋ ਜਿਹਾ ਦਿਨ ਆਇਆ ਸੀ, ਅਸੀਂ ਗੁਰੂ ਘਰ 'ਚ ਰਹਿ ਕੇ ਸੇਵਾ ਸ਼ੁਰੂ ਕੀਤੀ ਸੀ। ਅਸੀਂ ਵੀ ਚਾਹੁੰਦੇ ਸੀ ਅਸੀਂ ਗੁਰੂ ਘਰ 'ਚ ਰਹਿ ਕੇ ਇਹ ਸੇਵਾ ਕਰੀਏ, ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ। ਪਰ ਅੱਜ ਦੇ ਸਮੇਂ ਨੂੰ ਕਹਿ ਲਓ, ਪਤਾ ਨਹੀਂ ਰਾਜਨੀਤੀ ਨੂੰ ਕਹਿ ਲਓ, ਮੈਂ ਨਹੀਂ ਜਾਣਦਾ ਵਾਟਐਵਰ, ਪਰ ਕਿਸੇ ਨੂੰ ਇਹ ਚੀਜ਼ ਰਾਸ ਨਹੀਂ ਆਈ। ਸਾਡੇ ਨਾਲ ਹੀ ਬਹਿ ਕੇ ਆਪਦੀ ਜੜ੍ਹਾਂ ਵੱਢਣ ਲੱਗ ਗਏ ਤੇ ਸਾਨੂੰ ਕਹਿੰਦਾ ਵੀ ਤੁਸੀਂ ਗੁਰੂ ਘਰ 'ਚ ਹੀ ਚਲੇ ਜਾਓ।
ਇੱਕ ਦਿਨ ਇਹੋ ਜਿਹਾ ਵੀ ਸੀ, ਤਾਂ ਹੀ ਸਾਨੂੰ ਆਪਣੇ ਜੱਦੀ ਪਿੰਡ ਰੂਮੀ ਆਉਣਾ ਪਿਆ ਸੀਗਾ। ਉਹ ਘਰ ਸੀਗਾ ਬਈ, ਕੋਈ ਹੁਣ ਆਪਣਾ ਡੇਰਾ ਸਥਾਨ ਨਹੀਂ ਹੈ। ਬਸ ਜਿਹੜਾ ਘਰ ਸੀ, ਉਸੇ ਘਰ 'ਚ ਅਸੀਂ ਮਹਾਰਾਜ ਦੇ ਮੂਹਰੇ ਅਰਦਾਸ ਕਰਕੇ ਚਲੇ ਗਏ ਸੀ ਤੇ ਗੁਰੂ ਸਾਹਿਬ ਜੀ ਨੇ ਕਦੇ ਸੇਵਾ 'ਚ ਤੋੜ ਨਹੀਂ ਆਉਣ ਦਿੱਤੀ। ਅੱਜ ਸੇਵਾ 3000 ਲੋਕਾਂ 'ਚ ਵਰਤ ਰਹੀ ਆ, ਆਉਣ ਵਾਲੇ ਸਮੇਂ 'ਚ 3 ਲੱਖ ਲੋਕਾਂ ਤੱਕ ਵਰਤੂ। ਇਹ ਇਕੱਲਾ ਦਾਣੇ ਪਾਣੀ ਦਾ ਲੰਗਰ ਨਹੀਂ ਹੈਗਾ ਵੀ ਇਹ 'ਚ ਪ੍ਰਸ਼ਾਦੇ, ਕਈ ਵੀਰ ਕਹਿੰਦੇ ਤਾਂ ਇਕੱਲੀਆਂ ਕੜਛੀਆਂ ਨਾਲ ਨਹੀਂ ਕੁਛ ਹੋਣਾ, ਪਰ ਮਾਫ ਕਰਨਾ ਜੀ, ਦੇਗ ਤੇਗ ਫਤਿਹ ਹੈ। ਅਰਦਾਸ 'ਚ ਆਉਂਦਾ ਦੇਗ ਹੁੰਦੇ ਆ ਲੰਗਰ, ਪਹਿਲਾਂ ਦੇਗ ਆ ਤੇ ਫੇਰ ਤੇਗ ਆ। ਜੇ ਆਪਣੇ ਕੋਲੇ ਲੰਗਰ ਦੇਗ ਆਪਣੇ ਹੈ ਨਹੀਂ ਤਾਂ ਆਪਣੀ ਤੇਗ ਵੀ ਨਹੀਂ ਕੰਮ ਆਉਣੀ। ਇਹ ਗੱਲਾਂ ਥੋੜ੍ਹੀਆਂ ਜਿਹੀਆਂ ਵਾਚੋ, ਆਪਣੇ ਇਤਿਹਾਸ ਨਾਲ ਜੁੜੋ ਵੀ ਸਾਨੂੰ ਕਿਹਾ ਕੀ ਆ ਪਾਤਸ਼ਾਹ ਜੀ ਨੇ। ਇਹ ਸੇਵਾ ਸਦਾ ਲਈ ਚੱਲੂਗੀ ਬਾਈ ਜੀ, ਅਸੀਂ ਰਹੀਏ ਅਸੀਂ ਨਾ ਰਹੀਏ, ਇਹ ਸੇਵਾ ਇਸੇ ਤਰ੍ਹਾਂ ਵਿਚਰੂਗੀ। ਸਾਡਾ ਕਹਿ ਲਓ ਡ੍ਰੀਮ ਆ ਵੀ ਸਮੁੱਚੇ Punjab ਵਿੱਚ ਇਹ ਸੇਵਾ ਵਰਤੂਗੀ ਇੱਕ ਦਿਨ। ਇਹ ਸੇਵਾ ਦੇ ਵਿੱਚ ਦਾਣੇ ਪਾਣੀ ਦਾ ਲੰਗਰ ਵੀ ਆ, ਸਿਆਲ ਆ ਗਏ ਹੁਣ ਸ਼ਹੀਦੀ ਦਿਹਾੜੇ, ਹੁਣ ਕੱਪੜਿਆਂ ਦਾ ਲੰਗਰ ਰਹੂਗਾ। ਗੁਰੂ ਸਾਹਿਬ ਨੂੰ ਭਾਵੇਂ ਕਰੋੜਾਂ ਦੇ ਆਪਾਂ ਰੁਮਾਲੇ, ਮਹਾਰਾਜ ਦੇ ਪੋਸ਼ਾਕੇ, ਚਾਨਣੀਆਂ ਬਣਾਉਣੀਆਂ ਚਾਹੀਦੀਆਂ, ਬਣਾਓ, ਨੋ ਪ੍ਰੋਬਲਮ, ਪਰ ਕਿਸੇ ਲੋੜਵੰਦ ਦੇ ਲਈ ਵੀ ਪਿੱਛੇ ਨਾ ਹਟਿਆ ਕਰੋ। ਆਪਾਂ ਗੁਰੂ ਸਾਹਿਬ ਦੇ ਲਈ ਜਿੰਨਾ ਮਰਜ਼ੀ ਲਾਈਏ, ਪਰ ਇਹ ਅਕਸਰ ਕਹਿੰਦੇ ਆ ਨਾ ਵੀ ਉੱਥੇ ਨਹੀਂ ਦੇਣਾ ਚਾਹੀਦਾ, ਮੈਂ ਨਹੀਂ ਕਹਿੰਦਾ। ਗੁਰੂ ਸਾਹਿਬ ਜੀ ਸਾਡੇ ਪਾਤਸ਼ਾਹ ਦੇ ਪਾਤਸ਼ਾਹ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜ, ਐਸਾ ਰਾਜਾ ਛੋੜ ਔਰ ਦੂਜਾ ਕੌਣ ਧਿਆਈਏ, ਹੋਰ ਕਿਹਨੂੰ ਧਿਆਈਏ ਜੀ। ਪਰ ਇਹ ਜ਼ਰੂਰ ਆ ਵੀ ਮਹਾਰਾਜ ਦੇ ਆਪਾਂ ਸਤਿਗੁਰ ਦੇ ਗੁਰੂ ਸਾਹਿਬਾਨ ਦੇ ਸਰੂਪਾਂ ਦਾ ਜਿੱਥੇ ਸਤਿਕਾਰ ਕਰਨਾ, ਜੇ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਆਪਾਂ ਇੰਨੇ ਸ਼ਾਨੋ ਸ਼ੌਕਤ ਨਾਲ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਪ੍ਰਕਾਸ਼ ਕਰਦੇ ਹਾਂ, ਉਹੀ ਸਤਿਗੁਰ ਜੀ ਆਪਣੇ ਪਿੰਡਾਂ 'ਚ ਵੀ ਪ੍ਰਕਾਸ਼ ਨੇ। ਆਪਣੇ ਪੱਤੀਆਂ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਉਹੀ ਮਹਾਰਾਜ ਪ੍ਰਕਾਸ਼ ਨੇ। ਜਿਹੜਾ ਸਤਿਕਾਰ ਆਪਾਂ ਉੱਥੇ ਦਿੰਦੇ ਹਾਂ ਗੁਰੂ ਸਾਹਿਬ ਜੀ ਨੂੰ, ਆਪਾਂ ਨੂੰ ਆਪਣੇ ਪਿੰਡਾਂ ਵਿੱਚ ਵੀ ਦੇਣਾ ਚਾਹੀਦਾ। ਪਿੰਡਾਂ 'ਚ ਮਹਾਰਾਜ ਦਾ ਸਵਾਰਾ ਜਾਂਦਾ ਏ, ਉਹ ਗੁਰੂ ਆ ਜਿਹੜਾ ਤੁਹਾਡੇ ਜੰਮਣ 'ਤੇ ਵੀ ਅਤੇ ਤੁਹਾਡੇ ਮਰਨ 'ਤੇ ਵੀ ਕੰਮ ਆਉਂਦਾ। ਜਿੱਦੇ ਕੋਈ ਚੜ੍ਹਾਈ ਕੱਢਦਾ ਵਾ, ਆਪਾਂ ਮਹਾਰਾਜ ਦਾ ਸਰੂਪ ਵੀ ਪ੍ਰਕਾਸ਼ ਕਰਦੇ ਹਾਂ। ਕੱਲ੍ਹ ਮੈਨੂੰ ਵੀਰੇ ਕਹਿੰਦੇ ਸੀ, ਬਾਈ ਨਗਰ ਕੀਰਤਨ ਦਾ ਕੀ ਮਤਲਬ? ਮੈਂ ਕਿਹਾ ਜਿੰਨਾ ਕੁ ਮੈਂ ਬਜ਼ੁਰਗਾਂ ਤੋਂ ਸਿੱਖਿਆ, ਨਗਰ ਕੀਰਤਨ ਕੀ ਹੁੰਦਾ, ਸਾਰੇ ਨਗਰ ਦੇ ਵਿੱਚ ਕੀਰਤਨ ਦਾ ਮਹਾਰਾਜ ਦਾ ਫੇਰਾ ਪਾਉਣਾ, ਪੰਜ ਸਿੰਘ ਤਿਆਰ ਬਰ ਤਿਆਰ ਹੁੰਦੇ ਨੇ, ਮਹਾਰਾਜ ਪਾਲਕੀ ਵਿੱਚ ਪ੍ਰਕਾਸ਼ ਹੁੰਦੇ ਨੇ। ਇਹ ਉਹੋ ਜਿਹੇ ਗੁਰੂ ਨੇ ਜਿਹੜਾ ਨਹੀਂ ਵੀ ਆ ਸਕਦਾ, ਉਹਨੂੰ ਜਾ ਕੇ ਉਹਦੇ ਗੇਟਾਂ ਮੂਹਰੇ ਦਰਸ਼ਨ ਦਿੰਦੇ ਨੇ। ਸਾਡੇ ਸਤਿਗੁਰੂ ਜੀ ਇਹੋ ਜਿਹੇ ਨੇ। ਜੇ ਆਪਾਂ ਵੇਖੀਏ ਕਦੇ, ਆਪਾਂ ਕਹਿੰਦੇ ਹਾਂ, ਆਪਾਂ ਜਾ ਕੇ ਪਖੰਡੀਆਂ ਦੇ ਲੜ ਲੱਗ ਜਾਂਦੇ ਹਾਂ, ਆਪਾਂ ਸਿਆਣਿਆਂ ਦੇ ਲੜ ਲੱਗ ਜਾਂਦੇ ਹਾਂ, ਪਰ ਆਪਾਂ ਆਪਦੇ ਗੁਰੂ ਦੇ ਅੱਗੇ ਨਹੀਂ ਜਾਂਦੇ, ਜਿਹਦੇ ਅੰਦਰ ਨਾਮ ਕੇ ਧਾਰੇ। ਕਹਿੰਦੇ ਵੀ ਭੈ ਵਿੱਚ ਸੂਰਜ, ਭੈ ਵਿੱਚ ਚੰਦ, ਵੀ ਜਿਹਦੇ ਉਹ ਸੂਰਜ ਆ ਨਾ ਜਿਹੜਾ, ਉਹ ਵੀ ਕਿਸੇ ਦੇ ਭੈ 'ਚ ਆ, ਉਹ ਚੰਦ ਵੀ ਕਿਸੇ ਦੇ ਭੈ 'ਚ ਆ, ਅਕਾਲ ਪੁਰਖ ਦੇ। ਜਿਹੜਾ ਬੰਦਾ ਕਹਿੰਦਾ ਰੱਬ ਹੈ ਨਹੀਂ, ਹੈਗਾ ਪਰਮਾਤਮਾ ਅਕਾਲ ਪੁਰਖ। ਤਾਂ ਹੀ ਮਹਾਰਾਜ ਕਹੀ ਜਾਂਦੇ ਆ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਭੈ ਵਿੱਚ ਚੱਲਣ ਲੱਖ ਦਰਿਆਓ, ਲੱਖਾਂ ਦਰਿਆ ਉਹਦੇ ਭੈ 'ਚ ਚੱਲਦੇ ਆ। ਸੋ ਉਹਦੇ ਭੈ 'ਚ ਰਹਿਣਾ ਚਾਹੀਦਾ, ਮਾੜਾ ਕਰਮ ਨਾ ਕਰੋ, ਪਾਪ ਨਾ ਕਮਾਓ। ਜੇ ਤੁਹਾਨੂੰ ਪਾਵਰ ਮਿਲੀ ਆ, ਪੋਸਟ ਮਿਲੀ ਆ, ਕੋਈ ਚੰਗੀ ਮਹਾਰਾਜ ਨੇ ਚੰਗੀ ਉੱਚੇ ਦਰਜੇ 'ਤੇ ਤੁਹਾਨੂੰ ਬਹਾਇਆ ਏ, ਭਾਵੇਂ ਮੁੱਖ ਮੰਤਰੀ ਬਣਾਇਆ ਏ, ਭਾਵੇਂ ਪ੍ਰਧਾਨ ਮੰਤਰੀ, ਭਾਵੇਂ ਕੋਈ ਮੰਤਰੀ ਸੰਤਰੀ, ਤਾਂ ਉਸ ਪੋਜੀਸ਼ਨ 'ਤੇ ਬਹਿ ਕੇ ਸਾਰਿਆਂ ਲਈ ਇੱਕ ਤੱਕੜੀ ਰੱਖੋ, 13 13 ਲਈ। ਐਂ ਨਹੀਂ ਹੈਗੀ ਇੱਕ ਤੱਕੜੀ ਇੰਨੀ ਜ਼ਿਆਦਾ ਤੋਲ ਦਿਓ, ਜੇ ਉਹ ਬਰਾਬਰ ਨਾ ਨਾ ਰਿਹਾ ਬੈਲੈਂਸ, ਤਾਂ ਫਿਰ ਖੇਡ ਵਿਗੜਦੀ ਆ। ਉਹਦਾ ਹੀ ਰੌਲਾ, ਆਪਣੇ ਹੋਰ ਕੋਈ ਰੌਲਾ ਨਹੀਂ। ਇੱਕ ਸਮਝੋ ਸਾਰਿਆਂ ਨੂੰ, ਭੇਦਭਾਵ ਨਾ ਕਰੋ। ਇਹ ਨਾ ਕਰੋ ਵੀ ਇਹ ਵੱਧ ਗਿਣਤੀ ਆ ਜੀ, ਇਹ ਘੱਟ ਗਿਣਤੀ ਆ। ਨਹੀਂ, ਸਾਰੇ ਤੁਹਾਡੇ ਹੀ ਨੇ। ਇਹ ਰਾਜ ਭਾਗ ਨੇ, ਤਪੋ ਰਾਜ ਰਾਜੋ ਨਰਕ। ਇਹ ਤਪ ਕਰਕੇ ਰਾਜ ਮਿਲਦੇ ਆ। ਹੋਰ ਇਹ ਨਾ ਹੋਵੇ ਆਪਾਂ ਰਾਜੋ ਤੇ ਨਰਕ 'ਚ ਵੜ ਜਾਈਏ ਜਾ ਕੇ। ਤਪ ਪਰ ਰਾਜ ਮਿਲਿਆ, ਰਾਜ ਨੂੰ ਚੰਗੀ ਤਰ੍ਹਾਂ ਸਾਰਿਆਂ ਲਈ, ਸਾਰੇ ਆਪਣੇ ਪਰਿਵਾਰ ਨੇ, ਭਾਵੇਂ ਕਿਸੇ ਵੀ ਜਾਤ ਪਾਤ ਨਾਲ ਕੋਈ ਸੰਬੰਧਿਤ ਆ। ਇੱਕ ਗੱਲ ਮੈਂ ਹੋਰ ਸਾਂਝੀ ਕਰਦਾ ਜੀ ਜਾਤਾਂ ਪਾਤਾਂ ਦੇ ਨਾਮ ਤੇ। ਮੈਨੂੰ ਬੜਾ ਇਹ ਚੀਜ਼, ਮੈਂ ਕਈ ਵਾਰੀ ਕੋਈ ਵਿਚਾਰ ਕਰਦਾ ਹੁੰਦਾ ਨਾ, ਮੈਨੂੰ ਕਿਸੇ ਵਿਚਾਰ ਨਾਲ ਜੋੜ ਦਿੰਦੇ ਵੀ ਫਲਾਨੇ ਤੂੰ ਕਿਸੇ ਜਾਤ ਬਾਰੇ ਗੱਲ ਕਰ ਰਿਹਾ। ਮੈਂ ਕਿਹਾ ਵੀ ਮੈਂ ਤਾਂ ਆਪਦੀ ਪ੍ਰੈਕਟੀਕਲ ਇਹ ਸਿੱਖਿਆ ਜਿੱਦੇ ਮੈਂ ਖੰਡੇ ਬਾਟੇ ਦੀ ਪੌਲ ਲਈ ਹੈ ਜੀ। ਅਸੀਂ ਸ਼੍ਰੀ ਅਨੰਦਪੁਰ ਸਾਹਿਬ ਗਏ ਸੀ ਵਿਸਾਖੀ ਵਾਲੇ ਦਿਨ, ਤੇ ਸਾਡੇ ਨਾਲ ਜਿੰਨੇ ਜਾਣੇ ਸੀ, ਹਿੰਦੂ ਪਰਿਵਾਰਾਂ ਵਿੱਚੋਂ ਵੀ ਸਾਡੇ ਨਾਲ ਵੀਰ ਗਏ ਸੀ, ਮੁਸਲਮਾਨ ਪਰਿਵਾਰ ਵਿੱਚੋਂ ਵੀ ਸਾਡਾ ਵੀਰ ਸੀਗਾ। ਜਿਹੜੇ ਆਪਣੇ ਆਪ ਨੂੰ ਆਪਾਂ ਕਹਿੰਦੇ ਸੀ ਜੱਟ ਸਿੱਖ ਹਾਂ ਜੀ, ਅਸੀਂ ਮਜ਼੍ਹਬੀ ਸਿੱਖ ਹਾਂ ਜੀ, ਅਸੀਂ ਹੋਰ ਜਾਤ ਨਾਲ ਸੰਬੰਧਿਤ ਕਰਦੇ ਹਾਂ, ਅਸੀਂ ਸਾਰੇ ਹੀ ਗਏ ਸੀ। ਕੁਦਰਤੀ ਛੀਂਬੇ ਸਿੱਖ ਪਰਿਵਾਰ ਵਿੱਚੋਂ ਵੀ ਸਾਡੇ ਨਾਲ ਕਹਿ ਲਓ ਵੀ ਘਟਨਾ ਵਾਪਰੀ ਬਾਈ, ਅਸੀਂ ਸਾਰੇ ਇਕੱਠੇ ਗਏ ਹੋਏ ਸੀ। ਕਿਉਂ ਕਰਕੇ ਸੰਗਤ ਰੂਪ 'ਚ ਅੰਮ੍ਰਿਤ ਤਿਆਰ ਕਰਕੇ ਛਕਾਉਂਦੇ ਆ। ਤੇ ਜਦੋਂ ਅੰਮ੍ਰਿਤ ਖੰਡੇ ਬਾਟੇ ਦਾ ਤਿਆਰ ਹੋਇਆ, ਬਾਣੀ ਪੜ੍ਹ ਕੇ ਅਰਦਾਸ ਹੋਈ, ਰਹਿਤਾਂ ਕੁਰਹਿਤਾਂ ਦੱਸੀਆਂ ਪੰਜ ਪਿਆਰੇ ਸਾਹਿਬਾਨਾਂ ਨੇ ਨਾ, ਤਾਂ ਫਿਰ ਬਾਈ ਜੀ ਐਂਡ ਤੇ ਸਾਰੇ ਖੜੇ ਹੋ ਜਾਂਦੇ ਆ। ਖੰਡਾ ਬਾਟੇ ਦਾ ਜਿਹੜਾ ਸਰਬਲੋਹ ਦਾ ਬਾਟਾ ਹੁੰਦਾ ਨਾ, ਜਿਹਦੇ 'ਚ ਅੰਮ੍ਰਿਤ ਤਿਆਰ ਹੁੰਦਾ, ਫਿਰ ਉਹ ਇੱਕ ਸਿੰਘ ਨੇ ਬਾਟਾ ਲਿਜਾਣਾ ਤੇ ਸਾਰੇ ਸਿੰਘਾਂ ਨੂੰ ਇੱਕੋ ਬਾਟੇ 'ਚ ਛਕਾਉਣਾ। ਉੱਥੇ ਭਾਵੇਂ ਤੁਹਾਡੇ ਨਾਲ ਕੋਈ ਵੀ, ਜਿਵੇਂ ਲੰਗਰ 'ਚ ਨਹੀਂ ਹੁੰਦਾ, ਉੱਥੇ ਤਾਂ ਆਪਾਂ ਇੱਕ ਪੰਗਤ 'ਚ ਛਕਦੇ ਹਾਂ, ਤੇ ਜਦੋਂ ਅੰਮ੍ਰਿਤ ਛਕਦੇ ਹਾਂ ਬਾਈ, ਉਦੋਂ ਇੱਕੋ ਬਾਟਾ ਹੁੰਦਾ। ਉੱਥੇ ਭਾਵੇਂ ਹਿੰਦੂ ਖੜਾ, ਭਾਵੇਂ ਮੁਸਲਮਾਨ ਖੜਾ, ਭਾਵੇਂ ਸਿੱਖ ਖੜਾ, ਭਾਵੇਂ ਈਸਾਈ ਖੜਾ, ਸਾਰਿਆਂ ਨੇ ਇੱਕੋ ਬਾਟੇ 'ਚ ਛਕਣਾ। ਉਹਦਾ ਮਤਲਬ ਹੀ ਇਹ ਹੁੰਦਾ, ਅੱਜ ਤੋਂ ਤੁਹਾਡੀ ਜਾਤ ਪਾਤ ਨਹੀਂ, ਤੁਸੀਂ ਇਨਸਾਨੀਅਤ ਆ, ਤੁਸੀਂ ਇਨਸਾਨ ਦੇ ਉਹਦੇ ਬਣ ਕੇ ਆਏ ਹੋ ਸੱਚੇ ਪਾਤਸ਼ਾਹ ਦੇ, ਤੇ ਇਨਸਾਨੀਅਤ ਜਾ ਕੇ ਨਿਭਾਓ ਦੁਨੀਆ ਤੇ। ਆਪਾਂ ਇੱਥੇ ਜਾਤਾਂ ਪਾਤਾਂ ਦੇ ਨਾਮ ਤੇ ਵੰਡਣਾ ਨਹੀਂ। ਇੱਕ ਓੰਕਾਰ ਆ, ਇੱਕ ਦੇ ਅਧੀਨ ਆ, ਸਭਨਾ ਜੀਆਂ ਕਾ ਇੱਕ ਦਾਤਾ, ਆਪਣੇ ਲੋਗੋ ਤੇ ਲਿਖ ਕੇ ਲਾਇਆ ਹੋਇਆ ਜੀ। ਮਹਾਰਾਜ ਜਪਜੀ ਸਾਹਿਬ ਵਿੱਚ ਕਹਿੰਦੇ ਆ, ਸਭਨਾ ਜੀਆਂ ਕਾ ਏਕ ਦਾਤਾ। ਗੁਰੂ ਸਾਹਿਬ ਤਾਂ ਕਹੀ ਜਾਂਦੇ ਆ ਵੀ ਸਾਰਿਆਂ ਦਾ ਦਾਤਾ ਇੱਕ ਹੀ ਆ, ਤੇ ਆਪਾਂ ਹੁਣ ਗੁਰੂ ਸਾਹਿਬ ਨਾਲੋਂ ਸਿਆਣੇ ਤਾਂ ਨਹੀਂ ਹੋ ਸਕਦੇ ਜੀ। ਦਸਵੇਂ ਪਾਤਸ਼ਾਹ ਜੀ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਬਾਣੀ ਆ ਜਪਜੀ ਸਾਹਿਬ, ਉਹ ਕਹਿ ਰਹੇ ਨੇ, ਉਦੋਂ ਸਿਆਣੇ ਤਾਂ ਨਹੀਂ ਆਪਾਂ ਹੈਗੇ। ਅੱਜ ਕੱਲ੍ਹ ਲੋਕ ਕਹਿੰਦੇ ਆ ਵੀ ਅਸੀਂ ਗੁਰੂ ਨਾਲੋਂ ਵੀ ਸਿਆਣੇ ਆ, ਅਸੀਂ ਬਾਹਲੇ ਸਿਆਣੇ ਆ, ਉਦੋਂ ਆਪਣਾ ਚੱਕਰ ਪੈਂਦਾ ਏ। ਸੋ ਸਾਡੀ ਤਾਂ ਇਹੀ ਬੇਨਤੀ ਹੈ ਜੀ, ਇਹ ਮਿਸ਼ਨ ਤਾਂ ਲਗਾਤਾਰ ਚੱਲਦਾ ਰਹਿਣਾ। ਤੁਹਾਡੇ ਚਰਨਾਂ ਵਿੱਚ ਕੋਈ ਵੀਰ ਭੈਣ ਬਜ਼ੁਰਗ ਸਾਡਾ ਆ ਕੇ ਵੀ ਵੇਖਣਾ ਚਾਹੁੰਦਾ, ਤੁਸੀਂ ਲੁਧਿਆਣੇ ਆਓ, ਅਤੇ ਖਾਸ ਕਰ ਲੁਧਿਆਣੇ, ਮੋਗੇ, ਜਗਰਾਉਂ ਏਰੀਏ ਦੇ ਵਿੱਚ ਸਾਡਾ 300-400 ਕਿਲੋਮੀਟਰ ਦਾ ਏਰੀਆ। ਸਾਡੀ ਬੇਨਤੀ ਆ ਪਲੇਟਫਾਰਮ ਦੇ ਜ਼ਰੀਏ, ਕੋਈ ਇਹੋ ਜਿਹਾ ਇਨਸਾਨ ਨਾ ਹੋਵੇ ਜਿਹਨੂੰ ਭੁੱਖਾ ਸੌਣਾ ਪਵੇ। ਅਸੀਂ ਹਮੇਸ਼ਾ ਹਾਜ਼ਰ ਹਾਂ, ਤੁਹਾਡਾ ਗੁਰੂ ਕਾ ਲੰਗਰ ਤੁਹਾਡੇ ਤੱਕ ਪਹੁੰਚੂਗਾ। ਜੇ ਸਿਰਾਂ ਤੇ ਛੱਤ ਹੈ ਨਹੀਂ, ਅਸੀਂ ਨਹੀਂ ਕਹਿੰਦੇ ਅਸੀਂ ਛੱਤ ਪਵਾ ਕੇ ਦੇ ਦਾਂਗੇ, ਉਹ ਮਹਾਰਾਜ ਜਾਣਦੇ ਆ। ਪਰ ਇਹ ਜ਼ਰੂਰ ਆ ਵੀ ਤੁਹਾਡੇ ਜਿੱਥੇ ਤੁਸੀਂ ਪੈਂਦੇ ਹੋ, ਚੰਗਾ ਬਿਸਤਰਾ, ਖਾਣ ਪੀਣ ਤੁਹਾਡੇ ਤੱਕ ਪਹੁੰਚ ਸਕਦਾ। ਇਹ ਮਹਾਰਾਜ ਦੀ ਸਮਰੱਥਾ ਜਿੰਨੀ ਕੁ ਸਤਿਗੁਰ ਨੇ ਬਖਸ਼ੀ ਆ। ਅਸੀਂ ਹਮੇਸ਼ਾ ਹਾਜ਼ਰ ਆ, ਕਦੇ ਵੀ ਲੋੜ ਪੈਂਦੀ ਆ ਸੰਪਰਕ ਕਰੋ, ਭੁੱਖੇ ਨਾ ਤੁਹਾਨੂੰ ਸੌਣਾ ਪਵੇ, ਇਹ ਸਾਡੀ ਅਰਦਾਸ ਆ। ਸ਼ਹੀਦੀ ਦਿਹਾੜੇ ਚੱਲਦੇ ਆ, ਬਾਰ-ਬਾਰ ਬੇਨਤੀ ਕਰ ਰਿਹਾ ਏ। ਅਸੀਂ ਇੱਕ ਪੋਡਕਾਸਟ ਵਿੱਚ ਮੈਂ ਵਿਚਾਰ ਕੀਤੀ ਸੀ, ਗੁਰੂ ਸਾਹਿਬ ਜੀ ਦਾ ਜਿਹੜਾ ਤੀਰ ਆ ਬਾਈ ਜੀ, 9 ਟੰਕ ਦਾ ਤੀਰ ਸੀ ਦਸਵੇਂ ਪਾਤਸ਼ਾਹ ਜੀ ਦਾ। ਜਦੋਂ ਮਹਾਰਾਜ ਜੰਗ ਚੜ੍ਹਦੇ ਸੀਗੇ, ਉਹਦਾ ਵਜਨ ਕਈ ਬਹੁਤ ਭਾਰਾ ਵਜਨ ਬਣ ਜਾਂਦਾ, ਤੇ ਜਿਹੜਾ ਮਹਾਰਾਜ ਦਾ ਤੀਰ ਆ ਸਾਈਡਾਂ ਤੋਂ ਆਉਂਦਾ ਤੇ ਤੰਦੀ ਜਿਹੜੀ ਚੜ੍ਹਦੀ ਹੁੰਦੀ ਆ ਨਾ, ਤੇ ਜਦੋਂ ਉਹਨੂੰ ਖਿੱਚ ਕੇ ਆਪਾਂ ਛੱਡਣਾ ਹੁੰਦਾ ਸੀਗਾ, ਮੈਂ ਉਹਦੇ 'ਚ ਵਿਚਾਰ ਕੀਤੀ ਸੀ ਵੀ 2.5 ਕੁਇੰਟਲ ਦਾ ਜਿਵੇਂ ਬੰਡਲ ਚੱਕਣਾ ਹੋਵੇ ਇੱਕ ਹੱਥ ਨਾਲ, ਇੰਨਾ ਬਲ ਚਾਹੀਦਾ ਸੀ ਗੁਰੂ ਸਾਹਿਬ ਜੀ ਦਾ ਤੀਰ ਕਮਾਨ ਚਲਾਉਣ ਲਈ। ਉਹ ਕਈ ਵੀਰ ਕਹਿੰਦੇ ਸੀ ਕਿਤੇ ਤੀਰ ਦਾ ਵਜਨ ਤਾਂ ਨਹੀਂ 2.5 ਕੁਇੰਟਲ। ਤੀਰ ਨਹੀਂ 2.5 ਕੁਇੰਟਲ ਦਾ। ਜਦੋਂ ਆਪਾਂ ਤੀਰ ਦੇ ਵਿੱਚ ਕਮਾਨ ਐਂ ਆਪਾਂ ਖਿੱਚਦੇ ਆ ਨਾ, ਜਿਹੜਾ ਬਲ ਚਾਹੀਦਾ ਵਾ ਡੌਲੇ ਦੇ ਵਿੱਚ, ਉਹ ਇੰਨਾ ਚਾਹੀਦਾ ਵੀ 2.5 ਕੁਇੰਟਲ ਤੁਸੀਂ ਇੱਕ ਹੱਥ ਨਾਲ ਡੰਬਲ ਚੱਕ ਸਕੋ। ਜਿੰਮ ਵਾਲੇ ਵੀਰ ਸਮਝ ਜਾਣਗੇ। ਇਹ ਗੱਲ ਮੈਂ ਕਹਿਣੀ ਚਾਹੁੰਦਾ ਸੀ ਵੀ ਇੰਨੇ ਬਲ ਨਾਲ ਸਤਿਗੁਰ ਜੀ ਦਾ ਤੀਰ ਜਾਂਦਾ ਸੀ, ਤਾਂ ਹੀ ਲੱਖਾਂ ਵੈਰੀ ਮੂਹਰੇ ਭੱਜਦੇ ਸੀ। ਤੇ ਜਿੱਥੋਂ ਦੀ ਤੀਰ ਲੰਘਦਾ ਸੀ, ਭਾਵੇਂ 20 ਆ ਗਏ ਰੇਂਜ 'ਚ, ਭਾਵੇਂ 30 ਆ ਗਏ, ਵਿੱਚ ਤਾਂ ਕੋਈ ਲੰਘ ਕੇ ਜਾਂਦਾ ਸੀ। ਕਿਉਂ ਕਰਕੇ ਸਤਿਗੁਰ ਜੀ ਬਲੀ ਬਹੁਤ ਸੀ। ਉਹਨਾਂ ਨੇ ਵੱਡੇ ਵੱਡੇ ਜਰਨੈਲ, ਵੱਡੀਆਂ ਵੱਡੀਆਂ ਫੌਜਾਂ ਸਤਿਗੁਰ ਜੀ ਨੇ 14 ਜੰਗਾਂ ਵਿੱਚ ਮਿੱਟੀ ਕੀਤੀਆਂ ਨੇ। ਸੋ ਇਹੀ ਅਰਦਾਸ ਆ ਉਸ ਪਾਤਸ਼ਾਹ ਦੇ ਚਰਨਾਂ ਵਿੱਚ ਵੀ, ਵੀ ਸਤਿਗੁਰ ਜੀ ਸਾਨੂੰ ਵੀ ਖਾਸ ਕਰ Punjab ਤੇ ਪੰਜਾਬੀਅਤ ਤੇ ਦੇਸ਼ ਤੇ ਮਿਹਰ ਦੀ ਨਿਗਾਹ ਕਰੋ। ਇਸ ਨੌਜਵਾਨੀ ਨੂੰ, ਕੋਈ ਸਾਡੀ ਨੌਜਵਾਨੀ ਨਸ਼ਿਆਂ ਵਿੱਚ ਗਲਤਾਨ ਹੋ ਗਈ ਬਈ, ਚਿੱਟੇ ਵਰਗੇ ਨਸ਼ੇ ਨੇ ਘਰ ਤਬਾਹ ਕਰਤੇ। ਮੇਰੇ ਘਰਾਂ ਦੇ ਵਿੱਚੋਂ, ਪਿੰਡਾਂ ਵਿੱਚੋਂ ਮੈਂ ਆਪ ਵੇਖੇ ਆ, ਬਾਅਦ 'ਚ ਸੰਤਾਨ ਵੀ ਨਹੀਂ ਪੈਦਾ ਹੁੰਦੀ ਸਾਡੀ। ਇਹੋ ਜਿਹਾ ਨਸ਼ਾ ਏ, ਮੈਡੀਕਲ ਨਸ਼ਿਆਂ ਤੋਂ ਬਚੋ। ਬੇਨਤੀ ਆ ਸਾਰਿਆਂ ਨੂੰ, ਚੰਗੇ ਪਾਸੇ ਤੁਰੋ, ਆਪਦੇ ਕੁਰਬਾਨੀਆਂ ਨੂੰ ਯਾਦ ਕਰੋ, ਬਾਣੀ ਪੜ੍ਹਿਆ ਕਰੋ, ਗੁਰੂ ਘਰ ਜਾ ਕੇ ਸੰਗਤ ਦੇ ਜੋੜੇ ਝਾੜ ਲਿਆ ਕਰੋ, ਤੁਹਾਡੇ ਤੇ ਕਿਰਪਾ ਹੋ ਜੂ। ਦਰ ਨਾ ਬਦਲਿਓ, ਸੀਸ ਦੀਆ ਯਾਦ ਰੱਖਿਓ, ਸੀਸ ਦੀਆ ਪਰ ਸਿਰ ਨਾ ਦੀਆ, ਸਿਰ ਨਹੀਂ ਦੇਣਾ, ਸੀਸ ਭਾਵੇਂ ਦਿੱਤਾ ਜਾਵੇ। ਇਹੀ ਸਾਡੀਆਂ ਬੇਨਤੀਆਂ ਨੇ। ਬਾਕੀ ਅਸੀਂ ਏਕਤਾ ਮਿਸ਼ਨ ਨਾਲ ਹਮੇਸ਼ਾ ਜਿੰਨੀ ਸਾਡੀ ਜ਼ਿੰਦਗੀ ਆ ਤੁਹਾਡੇ ਚਰਨਾਂ ਵਿੱਚ ਹਾਜ਼ਰ ਆ। ਕੋਈ ਮੇਤੋਂ ਬਚਨ ਇਹੋ ਜਿਹਾ ਹੋਇਆ ਹੋਵੇ ਮਾਫੀ ਬਖਸ਼ਿਓ, ਕਿਉਂ ਕਰਕੇ ਅਲਪੱਗ ਜੀਵ ਆ, ਬੜੀਆਂ ਗਲਤੀਆਂ ਹੋ ਜਾਂਦੀਆਂ ਨੇ। ਪਰ ਇਹ ਜ਼ਰੂਰ ਆ ਵੀ ਇਸ ਕੌਮ ਲਈ, ਦੇਸ਼ ਲਈ ਇਹ ਸੀਸ ਜਿੱਦੇ ਮਹਾਰਾਜ ਦੇ ਚਰਨਾਂ 'ਚ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਸੀ, ਮੱਥਾ ਤਾਂ ਇੱਕ ਵਾਰੀ ਟਿਕਦਾ ਹੁੰਦਾ ਜ਼ਿੰਦਗੀ ਦੇ ਵਿੱਚ, ਉਹ ਟੇਕਤਾ ਸੀ ਤੇ ਸੀਸ ਅੱਜ ਵੀ ਗੁਰੂ ਦੇ ਚਰਨਾਂ ਵਿੱਚ ਹੀ ਪਿਆ ਏ। ਇਹ ਤੁਹਾਡਾ ਸੀਸ ਆ, ਇਹਨੂੰ ਵਰਤ ਲਓ, ਇਹਨੂੰ ਲੇਖੇ ਲਾ ਲਓ, ਜਿੱਥੇ ਮਰਜ਼ੀ ਵਰਤ ਲਿਓ, ਤੁਹਾਡੇ ਚਰਨਾਂ ਵਿੱਚ ਹਾਜ਼ਰ ਆ ਜੀ। ਧੰਨਵਾਦ ਸਭ ਦਾ ਬਾਈ ਜੀ, ਤੁਹਾਡਾ ਵੀ ਧੰਨਵਾਦ ਜੀ।
ਸੋ ਤੁਸੀਂ ਵੀ ਜੱਸਾ ਸਿੰਘ ਦੇ ਵਿਚਾਰ ਸੁਣੇ ਨੇ। 12 ਸਾਲਾਂ ਤੋਂ ਲੰਗਰ ਦੀ ਸੇਵਾ ਕਰਨੀ ਕੋਈ ਸੌਖਾ ਕੰਮ ਨਹੀਂ ਹੈ। ਸਿੱਖ ਕੌਮ ਨੂੰ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਨੇ। ਉਮੀਦ ਹੈ ਕਿ ਇਸ ਵੀਡੀਓ ਤੋਂ ਤੁਸੀਂ ਵੀ ਕੁਛ ਨਾ ਕੁਛ ਜ਼ਰੂਰ ਸਿੱਖਿਆ ਹੋਵੇਗਾ। ਕੈਮਰਾ ਪਰਸਨ ਲਾਲਤਾ ਪ੍ਰਸਾਦ ਦੇ ਨਾਲ ਅਸ਼ਰਫ ਢੁੱਡੀ, ludhiana.